ਪੰਜਾਬੀ ਦੇ ਮਸ਼ਹੂਰ ਕਵੀ ਲਾਲ ਸਿੰਘ ਦਿਲ ਦੀ ਕਵਿਤਾ "ਮੈਨੂੰ ਪਿਆਰ ਕਰਦੀ ਏ ਪਰ ਜਾਤ ਕੁੜੀਏ, ਸਾਡੇ ਤਾਂ ਮੁਰਦੇ ਵੀ ਇੱਕ ਥਾਂ ਨਹੀਂ ਜਲਾਉਂਦੇ"। ਪੰਜਾਬੀ ਦੇ ਦੂਜੇ ਕਵੀ ਅਵਤਾਰ ਸਿੰਘ ਪਾਸ਼ ਦੀ ਕਵਿਤਾ "ਪਿਆਰ ਕਰਨਾ ਤੇ ਜਿਉਣਾ ਉਹਨਾਂ ਲੋਕਾਂ ਨੂੰ ਕਦੇ ਨਹੀਂ ਆਉਂਦਾ ਜਿਨ੍ਹਾਂ ਨੂੰ ਜ਼ਿੰਦਗੀ ਨੇ ਬਾਣੀਏ ਬਣਾ ਦਿੱਤਾ ਹੈ"। ਇਹ ਦੋ ਕਵਿਤਾਵਾਂ ਪੰਜਾਬ ਦੇ ਅੰਦਰ ਪਿਆਰ ਤੇ ਨਫ਼ਰਤ ਨੂੰ ਚਿੰਨ੍ਹਤ ਕਰਦੀਆਂ ਨੇ। ਇੱਕ ਕਵਿਤਾ ਪੰਜਾਬ ਦੀ ਨਫ਼ਰਤ ਦੀ ਗੱਲ ਕਰਦੀ ਹੈ ਜਿਹੜੀ ਜਾਤ ਦੇ ਆਧਾਰ ਦੇ ਉੱਤੇ, ਔਰ ਦੂਜੀ ਕਵਿਤਾ ਪੰਜਾਬੀਅਤ ਦੇ ਉਸ ਧੜੱਲੇਦਾਰ ਸੁਭਾਅ ਦੀ ਗੱਲ ਕਰਦੀ ਹੈ। ਪੰਜਾਬੀਅਤ ਦੇ ਅਜਿਹੇ ਧੜੱਲੇਦਾਰ ਸੁਭਾਅ ਨੂੰ ਬੰਤ ਸਿੰਘ ਝੱਬਰ, ਜਿਨ੍ਹਾਂ ਦੇ ਉੱਤੇ ਬਹੁਤ ਵੱਡਾ ਜ਼ੁਲਮ ਹੋਇਆ, ਉਹਨਾਂ ਨੇ ਜਿਉਇਆ ਔਰ ਉਸ ਕਵਿਤਾ ਨੂੰ ਰਿਪਰੈਜ਼ੈਂਟ ਕਰਦੇ ਨੇ ਜਿਹਦੇ 'ਚ ਪਿਆਰ ਆ, ਜਿਹਦੇ 'ਚ ਜ਼ਿੰਦਗੀ ਆ, ਜਿਨ੍ਹਾਂ ਨੂੰ ਦੇਖ ਕੇ ਜ਼ਿੰਦਗੀ ਜਿਉਣ ਨੂੰ ਜੀ ਕਰਦਾ ਔਰ ਜ਼ਿੰਦਗੀ ਪੰਜਾਬੀਅਤ ਦੇ ਅੰਦਰ ਕਿੰਨੇ ਧੜੱਲੇ ਨਾਲ ਜਿਉਂ ਜਾਂਦੀ ਹੈ ਔਰ ਪੰਜਾਬੀਅਤ ਦਾ ਕੀ ਸੁਭਾਅ ਗਾ, ਉਹ ਬੰਤ ਸਿੰਘ ਝੱਬਰ ਨੇ ਉਹਦੀ ਉਦਾਹਰਨ ਪੇਸ਼ ਕੀਤੀ ਹੈ। ਬੰਤ ਸਿੰਘ ਝੱਬਰ ਦੇ ਹੱਥ ਪੈਰ ਕੱਟੇ ਗਏ, ਪਰ ਉਸ ਦੇ ਬਾਵਜੂਦ ਵੀ ਉਹਨਾਂ ਨੇ ਲੜਾਈ ਲੜੀ। ਸਾਡੇ ਨਾਲ ਬੰਤ ਸਿੰਘ ਝੱਬਰ ਨੇ। ਝੱਬਰ ਸਾਹਿਬ, ਇੱਕ ਦੌਰ 'ਚ ਇਹ ਸਾਰਾ ਹਾਦਸਾ ਵਾਪਰਦਾ ਤੁਹਾਡੇ ਨਾਲ, ਤੁਹਾਡੇ ਨਾਲ ਵੱਡਾ ਜ਼ੁਲਮ ਹੁੰਦਾ ਗਾ।
ਜੀ।
ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਡੀ ਵਿਅਕਤੀਗਤ ਜ਼ਿੰਦਗੀ 'ਚ ਕੀ ਫਰਕ ਪਿਆ, ਕੀ ਨਹੀਂ ਪਿਆ? ਉਹ ਤੋਂ ਬਾਹਰ ਤੁਸੀਂ ਪੰਜਾਬ ਨੂੰ ਕਿਵੇਂ ਦੇਖ ਰਹੇ ਹੋ ਕਿ ਪੰਜਾਬ ਇਹ ਜਾਤੀਗਤ ਜਿਹੜਾ ਸਾਰਾ ਮਾਮਲਾ ਉਹ 'ਚੋਂ ਕਿੰਨਾ ਕੁ ਨਿਕਲਿਆ ਗਾ?
ਪੰਜਾਬ ਦੇ ਵਿੱਚ ਤਾਂ ਜੋ ਪਹਿਲਾਂ ਘਟਨਾ ਸੀਗੀਆਂ, ਪਹਿਲੇ ਤਾਂ ਮੇਰੇ ਪਿੰਡ 'ਚ ਹੀ ਲਾ ਲਓ, ਮੇਰੇ ਪਿੰਡ 'ਚ ਹੁਣ 5 ਵਜੇ ਤੋਂ ਬਾਅਦ ਕੋਈ ਜ਼ਿਮੀਂਦਾਰ ਸਾਡੇ ਮੁਹੱਲੇ ਵਿੱਚ ਨਹੀਂ ਆਉਂਦਾ। ਦੂਜੇ ਨੰਬਰ 'ਤੇ ਸਾਰੇ ਏਰੀਏ 'ਚ ਕਿਸੇ ਦੀ ਧੀ ਭੈਣ ਨੂੰ ਨਹੀਂ, ਜਿਹੜਾ ਪਹਿਲਾਂ ਜ਼ੁਲਮ ਹੁੰਦਾ ਸੀ ਉਹ ਨਹੀਂ ਹੁੰਦਾ। ਤੀਜੇ ਨੰਬਰ 'ਤੇ ਜੀ ਹੁਣ ਇਹ ਦੁਨੀਆ ਸਮੁੰਦਰਾਂ 'ਚ ਮੱਛੀਆਂ ਨੇ ਵੀ ਸਾਰਾ ਕੁਛ ਤਾਂ ਪੁਣਿਆ ਨਹੀਂ ਜਾਂਦਾ। ਵੀ ਜੇ ਹੁਣ ਕੋਈ ਚੋਰ ਚੋਰੀਆਂ ਕੁਛ ਵੀ ਕਰਦਾ, ਉਹਦੀ ਤਾਂ ਅਸੀਂ ਜ਼ਿੰਮੇਵਾਰੀ ਨਹੀਂ। ਜਿਵੇਂ ਅੱਗੇ ਰੌਲਾ ਪੈ ਕੇ ਕੋਈ 10,000 ਕੋਈ 5,000 ਦੇ ਕੇ ਰਾਜੀਨਾਮੇ ਹੋ ਜਾਂਦੇ ਸੀ, ਉਹ ਬੰਦ ਹੋ ਗਿਆ। ਤੇ ਹੁਣ ਲੋਕ ਮਜ਼ਦੂਰ ਲੋਕ ਲੜਾਈ ਲੜਦੇ ਆ, ਸਾਡੇ ਕੋਲੇ ਸਿੱਧਾ ਫੋਨ ਮਾਰਦੇ ਵੀ ਸਾਡੇ ਨਾਲ ਧੱਕਾ ਹੋ ਗਿਆ। ਪੰਜਾਬ 'ਚ ਵੀ ਮੈਂ ਜਾਂਦਾ, ਬਾਹਰ ਵੀ ਜਾਂਦਾ, ਕਿਸੇ ਵੀ ਮਜ਼ਦੂਰ ਦੇ ਮੈਂ ਬਾਹਰ ਬੰਬਈ ਤੱਕ ਵੀ ਜਾ ਆਇਆ, ਮੈਂ ਪੂਨੇ ਵੀ ਜਾ ਆਇਆ, ਪਟਨਾ ਸਾਹਿਬ ਵੀ ਜਾ ਆਇਆ, ਅਤੇ ਜਿੱਥੇ ਮਜ਼ਦੂਰਾਂ 'ਤੇ ਧੱਕੇ ਹੁੰਦੇ ਮੈਨੂੰ ਬਾਹਰ ਵੀ ਲੈ ਜਾਂਦੇ ਆ। ਜਿਹੜੇ ਉੱਥੇ ਵੀ ਹੁਣ ਪੂਨੇ ਦੇ ਵਿੱਚ ਬਲਾਤਕਾਰ ਬਹੁਤ ਜ਼ਿਆਦਾ ਹੁੰਦਾ, ਨਾਲੇ ਲੜਕੀਆਂ ਨੂੰ ਮਾਰ ਦਿੰਦੇ ਆ। ਉੱਥੇ ਵੀ ਮੈਨੂੰ 4, 5, 6 ਦਿਨ ਲਾ ਕੇ ਆਇਆ ਸੀ ਮੈਂ, ਦਿੱਲੀਓਂ ਜਹਾਜ਼ ਚੜ੍ਹਿਆ ਸੀਗਾ। ਵੀ ਜ਼ੁਲਮ ਤਾਂ ਸਰਕਾਰਾਂ ਹੀ ਜ਼ੁਲਮ ਕਰਾਉਂਦੀਆਂ ਨੇ ਅਤੇ ਸਰਕਾਰਾਂ ਹੀ ਜ਼ੁਲਮ ਦੀਆਂ ਜ਼ਿੰਮੇਵਾਰ ਨੇ। ਹਰਿਆਣੇ ਦੇ ਵਿੱਚ ਕਿੰਨਾ ਜ਼ੁਲਮ ਹੋਇਆ, ਕੱਲ੍ਹ ਦਾ ਸਪਸ਼ਟੀਕਰਨ ਹੋ ਗਿਆ ਵੀ ਕੁਛ ਹੋਇਆ ਹੀ ਨਹੀਂ ਇੱਥੇ।
ਤੁਹਾਨੂੰ ਲੱਗਦਾ ਗਾ ਪੰਜਾਬ ਬਦਲਿਆ ਗਾ? ਜੇ ਪੰਜਾਬ ਬਦਲਿਆ ਲੱਗਦਾ ਤੁਹਾਨੂੰ, ਇਹਦੇ ਬਦਲਣ 'ਚ ਭੂਮਿਕਾ ਕਿਹਦੀ ਹੈਗੀ? ਇਹਨੂੰ ਕਿਹਨੇ ਬਦਲਿਆ ਗਾ ਜਿਹੜਾ ਪਿਛਲੇ ਸਾਲ?
ਇਹ ਮਜ਼ਦੂਰ ਲੋਕਾਂ ਨੇ, CPI ML liberation ਨੇ, ਕਾਮਰੇਡਾਂ ਨੇ ਬਦਲਿਆ ਹੈ। ਚਾਹੇ ਸਾਰੀਆਂ ਪਾਰਟੀਆਂ ਦਾ ਸਾਡਾ ਸਮਝੌਤਾ ਲਾ ਲਓ, ਇਹ ਤੋਂ 30-40 ਸਾਲ ਪਹਿਲਾਂ ਹੁਣ ਬਹੁਤ ਪਰਸੈਂਟ ਮਜ਼ਦੂਰ ਲੋਕਾਂ ਦੀ ਗੱਲ ਵੀ ਸੁਣਦੇ ਆ ਅਤੇ ਫਰਕ ਵੀ ਪੈਂਦਾ ਜਾਂਦਾ।
ਪਰ ਕਾਮਰੇਡਾਂ ਬਾਰੇ ਇੱਕ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਜਾਤ ਦਾ ਮਸਲਾ ਸੀਗਾ, ਉਹਨੂੰ ਉਵੇਂ ਨਹੀਂ ਉਠਾਇਆ ਪਿਛਲੇ ਸਮੇਂ 'ਚ, ਜਦੋਂ ਪਿਛਲੇ 40-50 ਸਾਲਾਂ ਦੇ ਅੰਦਰ ਜਿਸ ਤਰ੍ਹਾਂ ਉਠਾਉਣਾ ਚਾਹੀਦਾ ਸੀ।
ਹਾਂਜੀ,
ਇਹਦੇ ਬਾਰੇ ਬਹੁਤ ਸਾਰੇ ਦਲਿਤ ਲੇਖਕ ਨੇ ਜਿਹੜੇ ਉਹ ਵੀ ਜ਼ਿਕਰ ਕਰਦੇ ਨੇ, ਲਾਲ ਸਿੰਘ ਦਿਲ ਵੀ, ਹੋਰ ਵੀ ਕਈ ਲੋਕ ਲੇਖਕ ਜ਼ਿਕਰ ਕਰਦੇ ਨੇ। ਤੁਹਾਨੂੰ ਲੱਗਦਾ ਅਗਰ ਇਹ ਮਾਮਲੇ ਪਹਿਲਾਂ ਉਠਾਏ ਹੁੰਦੇ ਤਾਂ ਅੱਜ ਹਾਲਤ ਦਲਿਤਾਂ ਦੀ ਹੋਰ ਹੁੰਦੀ ਪੰਜਾਬ 'ਚ?
ਇੱਕ ਗੱਲ ਤਾਂ ਹੈਗੀ, ਜਿੰਨੇ ਹੁਣ ਉੱਘੇ ਕਾਮਰੇਡ ਮਜ਼ਦੂਰ ਲੋਕ ਹੁਣ ਉੱਘੇ ਹੋਏ ਐ, ਇਦੋਂ 50 ਸਾਲ ਸੰਤ ਰਮਦਾਸੀ ਵਰਗੇ ਸੀਗੇ ਟਾਵੇਂ ਟਾਵੇਂ, ਤੇ ਉਦੋਂ ਪੁਲਿਸ ਦਾ ਲਾਠੀ ਚਾਰਜ ਹੁੰਦਾ ਸੀ, ਜਿੰਨਾ ਹੁਣ ਖੁੱਲ੍ਹ ਕੇ ਪ੍ਰਚਾਰ ਹੁੰਦਾ ਉਦੋਂ ਹੁੰਦਾ ਨਹੀਂ ਸੀ। ਇਹ ਤੁਹਾਨੂੰ ਵੀ ਮੰਨਣੀ ਪਊ ਗੱਲ। ਜੇ 40 ਸਾਲ ਪਹਿਲਾਂ ਇਲੈਕਸ਼ਨ ਹੁੰਦੇ ਕਾਮਰੇਡਾਂ ਦੇ ਤਾਂ ਸਰਕਾਰਾਂ ਬਣਦੀਆਂ, ਉਦੋਂ ਪੁਲਿਸ ਮੁਕਾਬਲੇ ਹੁੰਦੇ ਸੀ, ਵੋਟਾਂ ਪਾਉਣ ਦਾ ਕਾਮਰੇਡਾਂ ਟਾਈਮ ਹੀ ਨਹੀਂ ਸੀ। ਮੈਂ ਨਿੱਕਾ ਜਿਹਾ ਹੁੰਦਾ, ਇੱਕ ਥਾਂ ਰਾਤ ਨੂੰ 10-10 ਹਜ਼ਾਰ ਬੰਦੇ ਦਾ ਇਕੱਠ ਹੋ ਜਾਂਦਾ ਸੀ, 20-20 ਪਿੰਡ ਇਕੱਠੇ ਹੋ ਜਾਂਦੇ ਸੀਗੇ। ਅਤੇ ਜੇ ਹੁਣ ਇਲੈਕਸ਼ਨ ਹੋਏ ਆ ਤਾਂ ਹੁਣ ਲੋਕ ਮਜ਼ਦੂਰ ਲੋਕ ਲਾ ਲਓ, ਕਿਸਾਨ ਲਾ ਲਓ, ਹੁਣ ਇਸ ਰਿਸ਼ਵਤ 'ਤੇ ਗਿੱਝ ਗਏ। ਇਲੈਕਸ਼ਨਾਂ 'ਚ ਸ਼ਰਾਬ ਪਿਆ ਦਿੰਦੇ ਆ, ਭੁੱਕੀ ਖਵਾ ਦਿੰਦੇ ਆ, ਫੀਮ ਖਵਾ ਦਿੰਦੇ ਆ, ਅਤੇ ਹਜ਼ਾਰ ਹਜ਼ਾਰ 500-500 ਦਾ ਲਾਲਚ ਪੈਸਿਆਂ ਦਾ ਦੇ ਦਿੰਦੇ ਆ।
ਪੰਜਾਬ 'ਚ ਲੈਫਟ ਤੋਂ ਬਿਨਾਂ, ਜਿਹੜੀ ਖੱਬੇ ਪੱਖੀ ਲਹਿਰ ਆ ਉਹਦੇ ਤੋਂ ਬਿਨਾਂ ਦਲਿਤ ਪਾਰਟੀਆਂ ਰਹੀਆਂ ਨੇ।
ਹਾਂਜੀ
ਪੰਜਾਬ 'ਚ BSP ਆ, ਪੰਜਾਬ 'ਚ ਆਦਿ ਧਰਮ ਲਹਿਰ ਆ, ਪੰਜਾਬ 'ਚ ਹੋਰ ਕਈ ਦਲਿਤ ਆਰਗੇਨਾਈਜੇਸ਼ਨਾਂ ਕੰਮ ਕਰ ਰਹੀਆਂ।
ਹਾਂਜੀ।
ਤੁਹਾਨੂੰ ਲੱਗਦਾ ਹੈਗਾ ਕਿ ਜਿਹੜੀ ਇਹ ਸੋਸ਼ਲ ਟਰਾਂਸਫਾਰਮੇਸ਼ਨ ਹੋਈ ਹੈ, ਜਿਹੜਾ ਇਹ ਸਮਾਜਿਕ ਬਦਲਾਅ ਆਇਆ ਕਿ ਹੁਣ ਥੋੜ੍ਹੀ ਬਹੁਤੀ ਦਲਿਤਾਂ ਨੂੰ ਰਿਸਪੈਕਟ ਮਿਲਣ ਲੱਗ ਗਈ, ਉਹਦਾ ਵੀ ਇੱਕ ਰੋਲ ਹੈਗਾ?
ਉਹਦਾ ਹੁਣ ਰੋਲ ਮੈਂ ਖੁਦ ਖਬਰਾਂ ਸੁਣੀਆਂ ਨੇ ਹਰਿਆਣੇ ਦੇ ਵਿੱਚ ਵੀ, ਹਰਿਆਣੇ 'ਚ ਦੰਗੇ ਜਿਹੜੇ ਹੋਏ ਆ, ਉਹ ਕਹਿੰਦੇ ਵੀ ਪੰਜਾਬ 'ਚ ਇੰਨੇ ਦੰਗੇ ਨਹੀਂ ਹੁੰਦੇ, ਵੀ ਉੱਥੇ ਮਜ਼ਦੂਰਾਂ ਦੀਆਂ ਪਾਰਟੀਆਂ ਕਾਮਯਾਬ ਹੁੰਦੀਆਂ ਜਾਂਦੀਆਂ, ਅਤੇ ਹਰਿਆਣੇ 'ਚ ਹਲੇ ਹੈ ਨਹੀਂ। ਅਤੇ ਉੱਥੋਂ ਦੇ ਪੱਤਰਕਾਰ ਮੈਂ ਸੁਣਿਆ ਆਪ ਖਬਰ, ਅਤੇ ਜਿਹੜੀਆਂ ਪੰਜਾਬ ਦੇ ਵਿੱਚ ਮਜ਼ਦੂਰ ਲਹਿਰਾਂ ਨੇ ਉਹ ਹੁਣ ਅੱਗੇ ਨਾਲੋਂ ਕਾਮਯਾਬ ਹੋ ਰਹੀਆਂ ਨੇ।
ਤੁਸੀਂ ਦਲਿਤ ਆਈਕਨ ਨੇ ਜਿਹੜੇ, ਉਹਦੇ 'ਚ ਬਾਬਾ ਸਾਹਿਬ ਅੰਬੇਦਕਰ ਨੇ, ਉਹਦੇ 'ਚ ਕਾਂਸੀ ਰਾਮ ਨੇ, ਉਹਦੇ ਜੋਤੀਬਾ ਫੂਲੇ ਨੇ, ਉਹਦੇ 'ਚ ਪੰਜਾਬ ਦੀ ਆਦਿ ਧਰਮ ਲਹਿਰ 'ਚੋਂ ਬਾਬਾ ਮੰਗੂਵਾਲ ਨੇ, ਇਹਨਾਂ ਸਾਰੇ ਲੋਕਾਂ ਨੂੰ ਜਾਣਦੇ ਹੋ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਇਹਨਾਂ ਲੋਕਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ, ਇਹਨਾਂ ਦੀਆਂ ਜਿਹੜੀਆਂ ਦਲਿਤਾਂ ਲਈ ਪ੍ਰਾਪਤੀਆਂ ਨੇ?
ਇਹਨਾਂ ਦੀਆਂ ਜੀ ਉਹ ਤਾਂ ਆਪੋ ਆਪਣੇ ਮਤੇ ਆ, ਪਰ ਜਦ ਹੁਣ ਮੈਂ ਹਰੇਕ ਪੰਜਾਬ ਦੇ ਥਾਣੇ 'ਚ ਜਿੱਥੇ ਵੀ ਮੈਨੂੰ ਕੰਮ ਪੈਂਦਾ ਵੀ ਸਾਡੇ ਮਜ਼ਦੂਰਾਂ 'ਤੇ ਧੱਕਾ ਹੋ ਗਿਆ, ਮੈਂ ਥਾਂ ਥਾਂ ਜਾਂਦਾ। ਜਦੋਂ ਤੱਕ ਕਿਤੇ ਵੋਟ ਆਉਣੀ ਉਹ ਤਾਂ ਬਾਦਲ ਕੈਪਟਨ ਕੰਨੀ ਜਾਂਦੀ ਹੈ, ਅਤੇ ਜਦੋਂ ਕਿਸੇ ਨਾਲ ਲੜਾਉਣਾ ਜਾਂ ਪੁਲਿਸ ਨਾਲ ਲੜਾਉਣਾ ਜਾਂ ਕਿਸੇ ਮੁਲਾਜ਼ਮਾਂ 'ਤੇ ਧਰਨਾ ਧਰਾਉਣਾ, ਉਦੋਂ ਸਾਡੇ ਕੋਲ ਆਉਂਦੇ ਆ। ਇਹ ਲੋਕ ਮਜ਼ਦੂਰ ਲੋਕਾਂ 'ਚ ਵੀ ਥੋੜ੍ਹਾ ਜਿਹਾ ਹਲੇ ਕਸੂਰ ਹੈਗਾ, ਚਾਹੇ ਤਾਂ ਅਨਪੜ੍ਹ ਲਾ ਲਓ, ਚਾਹੇ ਕੁਛ ਵੀ ਲਾ ਲਓ, ਚਾਹੇ ਝੇਪ ਲਾ ਲਓ, ਹਲੇ ਓਨੀ ਲਹਿਰ ਮਜ਼ਦੂਰ ਲੋਕਾਂ ਦੀ ਇਲੈਕਸ਼ਨਾਂ 'ਤੇ ਆ ਕੇ ਬਦਲ ਜਾਂਦੀ।
ਤੁਸੀਂ ਬਾਬਾ ਸਾਹਿਬ ਅੰਬੇਦਕਰ ਨੂੰ ਪੜ੍ਹਿਆ ਹੈਗਾ?
ਮੈਂ ਪੜ੍ਹਿਆ ਵੀ, ਮੈਂ ਮੰਨਦਾ ਵੀ ਹਾਂ। ਜੇ ਸਾਨੂੰ ਵੋਟ ਦਾ ਹੱਕ ਮਿਲਿਆ ਜਾਂ ਸਾਨੂੰ ਤੁਰਨ ਫਿਰਨ ਦਾ ਹੱਕ ਮਿਲਿਆ, ਗੱਡੀ ਦਾ ਹੱਕ ਮਿਲਿਆ ਜਾਂ ਕੋਈ ਵੀ ਸਹੂਲਤ ਦਾ, ਪਹਿਲਾਂ ਮੇਰੇ ਦਾਦੇ ਪੜਦਾਦੇ ਕਹਿੰਦੇ ਸੀ ਸਿਰ 'ਤੇ ਪੱਗ ਹੀ ਨਹੀਂ ਸੀ ਬੰਨ੍ਹਣ ਦਿੰਦੇ ਸਰਮਾਏਦਾਰ ਲੋਕ, ਉਹ ਸਾਰੀ ਡਾਕਟਰ ਅੰਬੇਡਕਰ ਦੀ ਦੇਣ, ਮੈਂ ਤਾਂ ਉਹਨੂੰ ਰੱਬ ਸਮਝਦਾ।
ਪਿਛਲੇ ਦਿਨਾਂ 'ਚ ਇੱਕ ਮੁੰਡੇ ਨੇ ਖੁਦਕੁਸ਼ੀ ਕੀਤੀ, ਰੋਹਿਤ ਵੇਮੁਲਾ ਨਾਂ ਦਾ, ਤੁਸੀਂ ਉਹਦੇ ਬਾਰੇ ਸੁਣਿਆ?
ਉਹ ਜਿਹੜਾ ਮੁੰਡਾ ਨੇ ਫਾਹਾ ਲਿੱਤਾ, ਉਹਦੇ ਬਾਰੇ ਤਾਂ ਮੈਂ ਜੈਪੁਰ ਬੋਲਿਆ ਸੀਗਾ।
ਹੈਦਰਾਬਾਦ, ਹਾਂ।
ਮੈਨੂੰ ਕਹਿੰਦੇ ਵੀ ਤੂੰ ਉਹਦੇ ਬਾਰੇ ਕੀ ਬੋਲਦਾ? ਮੈਂ ਕਿਹਾ ਮੈਂ ਉਹਦੇ ਬਾਰੇ ਖਿਲਾਫ ਬੋਲਦਾ। ਕਹਿੰਦੇ ਖਿਲਾਫ ਕਿਉਂ? ਮੈਂ ਕਿਹਾ ਉਹਨੇ ਫਾਹਾ ਨਹੀਂ ਸੀ ਲੈਣਾ, ਉਹਨੇ ਲੜਨਾ ਸੀ, ਭਾਵੇਂ ਮਰ ਹੀ ਜਾਂਦਾ, ਮੇਰੇ ਵਾਂਗੂ ਹੱਥ ਪੈਰ ਵੱਢੇ ਜਾਂਦੇ, ਉਹਦੀ ਕੁਰਬਾਨੀ ਤਾਂ ਗਿਣਦੇ, ਚਾਹੇ ਉਹ ਵੱਢੀ ਦਿੰਦੇ। ਮੇਰੀ ਅਖਬਾਰ ਬਹੁਤ ਖਬਰਾਂ ਛਪੀਆਂ ਸੀ ਉੱਥੇ ਜੈਪੁਰ। ਮੈਂ ਕਿਹਾ ਉਹਨੇ ਲੜਾਈ ਲੜਨੀ ਸੀਗੀ, ਹੁਣ ਉਹ ਫਾਂਸੀ ਲੈ ਲਈ, ਮਰ ਗਿਆ। ਹੁਣ ਮੈਂ ਭਾਵੇਂ ਜਿਹੜੇ ਮੇਰੇ ਦੁਸ਼ਮਣ ਆ ਉਹਨਾਂ ਤੇ ਭਾਅ ਮੈਂ ਲੰਗੜਾ ਡੁੱਡਾ, ਪਰ ਜਿਨ੍ਹਾਂ ਦਾ ਮੈਂ ਨੇਤਾ ਜੋ ਤਾਂ ਮੈਨੂੰ ਜਹਾਜ਼ਾਂ ਤੇ ਚੜਾਉਂਦੇ ਆ।
ਇੱਕ ਪੱਤਰ ਲਿਖਿਆ ਉਹਨੇ ਖੁਦਕੁਸ਼ੀ ਤੋਂ ਪਹਿਲਾਂ, ਤੁਸੀਂ ਉਹਦੇ ਬਾਰੇ ਕੋਈ ਜ਼ਿਕਰ ਸੁਣਿਆ, ਉਹਦੇ ਬਾਰੇ ਪੜ੍ਹਿਆ?
ਨਹੀਂ, ਜਿਹਨੇ ਮੈਂ ਅਨਪੜ੍ਹ ਹੈਗਾ, ਮੈਨੂੰ ਦੱਸ ਦਿੰਦੇ, ਮੈਂ ਖਬਰਾਂ ਪੜ੍ਹ ਲੈਂਦਾ। ਅਤੇ ਮੇਰੇ ਨਾਲ ਉੱਥੇ ਘੱਟੋ ਘੱਟ 10 ਪੱਤਰਕਾਰਾਂ ਨੇ ਵੀ ਗੱਲ ਕੀਤੀ ਸੀ ਜੈਪੁਰ ਵੀ ਤੁਸੀਂ ਉਹਦੇ ਬਾਰੇ। ਮੈਂ ਉਹਦੀ ਗਲਤੀ 100% ਹੀ ਗਿਣਦਾ, ਉਹਦੀ ਗਲਤੀ ਐਂ ਗਿਣਦਾ ਵੀ ਉਹਨੇ ਲੜਾਈ ਲੜਨੀ ਸੀ। ਹੁਣ ਫੌਜੀ ਆ, ਅੱਤਵਾਦੀ ਮਾਰ ਦਿੰਦੇ ਆ, ਪਿੱਛੋਂ ਘੇਰਾ ਪਾ ਕੇ ਉਹਨਾਂ ਨੂੰ ਮਾਰ ਦਿੰਦੇ ਆ, ਉਹ ਲੜਾਈ ਤਾਂ ਲੜਦੇ ਆ।
ਪਰ ਕੁਝ ਲੋਕ ਕਹਿੰਦੇ ਨੇ ਖੁਦਕੁਸ਼ੀ ਕੋਈ ਬੁਜ਼ਦਿਲ ਕਦਮ ਨਹੀਂ ਹੁੰਦੀ।
ਜਿਹੜੇ ਹੁਣ ਜੇ ਅੰਦਰ ਫਾਹਾ ਪੱਖੇ ਨਾਲ ਲੈ ਲਿਆ, ਜਾਂ ਸਪਰੇਅ ਪੀ ਲਈ, ਜਾਂ ਲਾਈਟ ਨਾਲ ਲੱਗ ਗਿਆ, ਜਾਂ ਰੇਲ ਗੱਡੀ ਥੱਲੇ ਆ ਗਿਆ, ਜਾਂ ਕੋਈ ਕਿਸੇ ਖੂਹ 'ਚ ਮਰ ਗਿਆ, ਮੈਂ ਉਹਨੂੰ ਬੰਦਾ ਨਹੀਂ ਗਿਣਦਾ। ਹੁਣ ਦਸਵੇਂ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦਾ ਰੌਲਾ ਤਾਂ ਇਹੀ ਸੀ ਜੰਮੂ ਕਸ਼ਮੀਰ ਦਾ ਵੀ, ਅਤੇ ਦਿੱਲੀ ਚਾਨਣੀ ਚੌਂਕ ਸੀਸ ਕਟਾਇਆ ਸੀਗਾ। ਜੰਮੂ ਕਸ਼ਮੀਰ ਦੀਆਂ ਕੁੜੀਆਂ ਨੂੰ ਮੱਲੋ ਜੋਰੀ ਮੁਸਲਮਾਨ ਲਿਜਾਂਦੇ ਸੀ। ਉਹ ਕਹਿੰਦੇ ਸੀ ਕਿਸੇ ਭਲੇ ਪੁਰਸ਼ ਦਾ ਸੀਸ ਲੱਗੂ। ਦਸਵੇਂ ਪਾਤਸ਼ਾਹ ਜੀ 9 ਸਾਲ ਦੇ ਸੀ, ਕਹਿੰਦੇ ਸੀ ਉੱਥੋਂ ਭਲਾ ਪੁਰਸ਼ ਕੌਣ ਹੋਊਗਾ? ਅਤੇ ਬਾਬਾ ਜੀਵਨ ਸਿੰਘ ਜੀ ਉਦੋਂ 18-17 ਸਾਲ ਦੇ ਸੀਗੇ ਅਤੇ ਆਪਦੇ ਪਿਓ ਦਾ ਸੀਸ ਧਰ ਕੇ ਉਹਦਾ ਸੀਸ ਚੱਕ ਕੇ ਅਨੰਦਪੁਰ ਸਾਹਿਬ ਲਿਆਏ ਸੀਗੇ। ਅਸੀਂ ਤਾਂ ਉਹ ਕੁਰਬਾਨੀ ਦੇ ਬੰਦੇ ਹਾਂ ਵੀ
ਤੁਹਾਨੂੰ ਲੱਗਦਾ ਪੰਜਾਬ ਦੇ ਅੰਦਰ ਜਿਹੜੀ ਜਦੋਂ ਯੂਪੀ ਬਿਹਾਰ ਨੂੰ ਦੇਖਦੇ ਹਾਂ ਆਪਾਂ ਜਾਂ ਭਾਰਤ ਦੀਆਂ ਹੋਰ ਸਟੇਟਾਂ ਦੇਖਦੇ ਹਾਂ, ਉੱਥੇ ਜਾਤੀਵਾਦ ਬਹੁਤ ਬੁਰੀ ਤਰ੍ਹਾਂ ਫੈਲਿਆ ਹੋਇਆ ਹੈਗਾ। ਪੰਜਾਬ 'ਚ ਇੱਕ ਸਿੱਖੀਜ਼ਮ ਦਾ ਰੋਲ ਰਿਹਾ ਜਿਹਦੇ ਕਰਕੇ ਉਸ ਤਰ੍ਹਾਂ ਦਾ ਜਾਤੀਵਾਦ ਨਹੀਂ ਇੱਥੇ ਜਿਸ ਤਰ੍ਹਾਂ ਦਾ ਬਾਕੀ ਥਾਂ ਦੇ ਉੱਤੇ ਆ।
ਜਿੰਨਾ ਬਾਹਰਲੇ ਸੂਬਿਆਂ 'ਚ ਬਲਾਤਕਾਰ ਹੁੰਦਾ ਪੰਜਾਬ 'ਚ ਨਹੀਂ ਹੁੰਦਾ ਇੰਨਾ। ਅਤੇ ਬਾਕੀ ਆ ਜਿਹੜੀਆਂ ਦੋ ਤਿੰਨ ਘਟਨਾ ਹੋ ਗਈਆਂ, ਮੋਗੇ ਹੋ ਗਈਆਂ, ਉਹ ਅਬੋਹਰ ਹੋ ਗਈ, ਮੇਰੀ ਹੋ ਗਈ, ਇਹਨਾਂ 'ਤੇ ਵੀ ਮਜ਼ਦੂਰ ਲੋਕਾਂ ਦੇ ਬਹੁਤ ਹੀ ਲੋਕ ਚੁਕੰਨੇ ਹੋ ਗਏ ਵੀ ਜੇ ਮਜ਼ਦੂਰ 'ਤੇ ਕਿਸੇ 'ਤੇ ਅਟੈਕ ਹੋਊਗਾ ਤਾਂ ਉਹਨਾਂ ਨਾਲ ਬੁਰੀ ਵੀ ਹੁੰਦੀ। ਉਹ ਹੁਣ ਉਹ ਡੋਡਾ ਡੂਡਾ ਸੀਗਾ, ਆਪਦੇ ਜਾਣੇ ਬਾਦਲ ਦਾ ਜੇਬ 'ਚ ਪਾਇਆ ਕਹਿੰਦਾ ਸੀਗਾ, ਹੁਣ ਉਹਦੀ ਵੀ ਲੋਕਾਂ ਨੇ ਬੂਥ ਕੱਢਤੀ। ਅਤੇ ਹੁਣ ਜੇ ਹੁਣ ਸੁਖਬੀਰ ਬਾਦਲ ਹੈ, ਜਿਹੜੇ ਤੁਹਾਨੂੰ ਬਾਦਲ ਕਹਿੰਦੇ ਆ, ਬਾਦਲ ਦੂਜੇ ਤਾਂ ਸਾਡੇ ਵਰਗੇ ਹੀ ਆ, ਜੇ ਹੁਣ ਉਹਦੇ ਠੱਗੀਆਂ ਮਾਰ ਕੇ ਜ਼ਮੀਨ ਲੈ ਲਈ, ਪੈਸਾ ਹੈ, ਪੈਸਾ ਤਾਂ ਕੰਜਰਾਂ ਕੋਲੇ ਬਥੇਰਾ, ਕਲਾਲਾਂ ਕੋਲੇ ਬਥੇਰਾ, ਜਿਹੜੀ ਅਣਖ ਹੈ ਉਹ ਹਰੇਕ ਕੋਲੇ ਨਹੀਂ ਹੈਗੀ। ਮੈਨੂੰ ਜਦੋਂ ਮੇਰੀ ਲੜਕੀ ਦਾ ਕੇਸ ਸੀ, ਮੈਂ
ਅਣਖ ਕਿਹਦੇ ਕੋਲ ਨਹੀਂ ਹੈਗੀ ਪੰਜਾਬ 'ਚ? ਤੁਸੀਂ ਕਿਹਨੂੰ ਦੇਖ ਰਹੇ ਹੋ, ਕਿਹਦੇ ਕੋਲ ਅਣਖ ਨਹੀਂ ਹੈਗੀ?
ਅਣਖ ਤਾਂ ਅਸੀਂ ਕਹਿੰਦੇ ਵੀ ਜਿਹੜਾ ਹੁਣ ਲੁੱਟ ਮਾਰ ਕਰਕੇ ਪੈਸੇ, ਹੁਣ ਰੇਹੜੀ ਵਾਲੇ ਨੂੰ ਵੀ ਕਹਿੰਦਾ ਵੀ ਮੇਰਾ ਹਿੱਸਾ ਪਾ ਲੈ। ਇੱਥੇ ਸਾਡੇ ਮਾਨਸਾ ਮਿੱਠੂ ਕਬਾੜੀਆ ਸੀਗਾ, ਉਹ ਹਰਿਆਣੇ 'ਚ ਲੈ ਗਿਆ ਆਪਦੀਆਂ ਜੀਪਾਂ ਕਾਰਾਂ ਚੱਕ ਕੇ, ਉਹਨੂੰ ਸੁਖਬੀਰ ਬਾਦਲ ਕਹਿੰਦਾ ਮੇਰਾ ਹਿੱਸਾ ਪਾਓ। ਤੇ ਕੋਈ ਵੀ ਕੰਮ ਹੈ ਹੋਟਲਾਂ 'ਚ ਕਹਿ ਦਿੰਦਾ ਮੇਰਾ ਹਿੱਸਾ ਪਾਓ, ਵੀ ਹਲੇ ਉਹਦੇ ਕੋਲ ਤੋੜਾ। ਅਸੀਂ ਅਬੋਹਰ ਗਏ, ਉਹਦੇ ਦਰਖਤ ਨਿੰਬੂਆਂ ਉਹਦੇ ਕਿੰਨੂਆਂ ਥੱਲੇ ਤਾਂ ਟੰਬੇ ਲਾਏ ਹੋਏ ਇੰਨਾ ਵਜਣ, ਤੇ ਹੋਰ ਦੇ ਸੁੱਕੇ ਪਏ। ਅਸੀਂ ਪੁੱਛਿਆ ਵੀ ਬਾਈ ਸੋਡੇ ਕਿਉਂ ਨਹੀਂ ਫਲ ਤੇ ਉਹਦੇ ਕਿਉਂ? ਕਹਿੰਦੇ ਬਾਈ ਸਾਨੂੰ ਉਹ ਦਵਾਈ ਨਹੀਂ ਦਿੰਦੇ ਜਿਹੜੀ ਉਹਦੇ ਬੂਟਿਆਂ ਨੂੰ ਦਵਾਈ ਛਿੜਕਦੇ ਆ। ਉਹ ਤਾਂ 10-10 ਮਣ ਲੱਗੇ ਪਏ ਤੇ ਉਹਨਾਂ ਦੇ ਪਸੇਰੀਆਂ ਨਾਲ ਲੱਗੇ। ਅਸੀਂ ਖੜ੍ਹਾ ਕੇ ਗੱਡੀ ਪੁੱਛਿਆ ਵੀ ਸੋਡੇ ਕਿਉਂ ਨਹੀਂ ਫਲ ਇਹ?
ਪਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਨੇ ਦਲਿਤਾਂ ਦਾ ਮਸੀਹਾ ਤਾਂ ਮੈਂ ਆ, ਅਸੀਂ ਤਾਂ ਆਟਾ ਦਾਲ ਸਕੀਮ ਦਿੱਤੀ ਹੈ ਦਲਿਤਾਂ ਨੂੰ।
ਮੈਂ ਕਹਿਣਾ ਇਹ ਬਿਲਕੁਲ ਸਾਨੂੰ ਇੱਕ ਗਧੇ ਬਣਾਤਾ, ਅਣਖ ਨਹੀਂ ਰਹੀ ਸਾਡੀ। ਅਸੀਂ ਉਡੀਕਦੇ ਰਹਿੰਦੇ ਵੀ ਬਾਦਲ ਕਣਕ ਕਦੋਂ ਦੇਊਗਾ। ਜੇ ਸਾਡੇ ਇੱਕ ਜਵਾਕ ਨੂੰ ਮਹੀਨੇ ਦਾ 20,000 ਮਿਲੇ, ਨੌਕਰੀ ਲੱਗੇ ਘਰ ਘਰ, ਅਸੀਂ ਆਟਾ ਦਾਲ ਤੋਂ ਕੀ ਟਿੰਨਵਾਂ ਲੈਣੀਆਂ ਨੇ, ਅਸੀਂ ਆਪਦੀ ਮੁੱਲ ਲਵਾਂਗੇ ਭਾਵੇਂ 2500 ਨੂੰ ਕੁਆਂਟਲ ਹੋ ਜੇ। ਤੇ ਅੱਜ 5 ਕਿੱਲੋ ਕੋਈ ਚੀਜ਼ ਹੈ ਮਹੀਨੇ ਦੀ? 5 ਕਿੱਲੋ ਤਾਂ ਸਾਡੇ ਮੁਰਗੇ ਖਾ ਜਾਂਦੇ ਆ, ਤੇ ਉਹ 5 ਕਿੱਲੋ ਮਹੀਨੇ ਦੀ ਦਿੰਦਾ ਇੱਕ ਜੀ ਦੀ। ਤੇ ਇਹ ਤਾਂ ਭੇਡਾਂ ਚਾਲ ਹੈਗੀ। ਅਸੀਂ ਤਾਂ ਸਾਡੀ ਤਾਂ ਸਾਰੀ ਪਾਰਟੀ ਨੇ ਵੀ ਅਸੀਂ ਕਣਕ ਲੈਣੀ ਨਹੀਂ, ਕੀ ਕਰਨੀ ਕਣਕ।
ਪਰ ਪਿਛਲੀ ਵਾਰੀ ਆਟਾ ਦਾਲ ਸਕੀਮ ਕਰਕੇ ਬਾਦਲਾਂ ਦੀ ਸਰਕਾਰ ਬਣ ਗਈ, ਦਲਿਤਾਂ ਨੇ ਵੱਡੇ ਪੱਧਰ ਦੇ ਉੱਤੇ ਵੋਟਾਂ ਪਾਈਆਂ ਬਾਅਦ।
ਐਂ ਤਾਂ ਕਹਿੰਦੇ ਸੀ ਹਲੇ ਵੀ ਲੁਕੋ ਹੈ, ਆਟੇ ਦੀ ਥਾਂ ਕਣਕ ਹੈ, ਕਣਕ ਦੀ ਥਾਂ ਦਾਲ ਹੈ, ਦਾਲ ਦੀ ਥਾਂ ਲੂਣ ਮਿਰਚ ਮਸਾਲਾ ਤੇਲ, ਉਹਨੂੰ ਤੜਕਣ ਵਿੱਚ ਵੀ ਪਾਉਣਾ ਕਿ ਇਕੱਲੀ ਛੋਲੇ ਚੱਬ ਲੂ ਅਗਲਾ? ਚੀਜ਼ਾਂ ਤਾਂ 10 ਹੋਰ ਵੀ ਆ ਨਾਲ।
ਅੱਛਾ, ਅੱਜ ਕੱਲ੍ਹ ਇੱਕ ਦੇਸ਼ 'ਚ ਨਾਅਰਾ ਲੱਗ ਰਿਹਾ ਹੈਗਾ, ਜਿਹੜੀਆਂ ਖੱਬੇ ਪੱਖੀ ਪਾਰਟੀਆਂ, ਤੁਹਾਡੀ ਲਿਬਰੇਸ਼ਨ ਪਾਰਟੀ ਵੀ ਇੱਕ ਨਾਅਰਾ ਲਾਉਂਦੀ ਹੈ ਕਿ ਨੀਲੇ ਆਕਾਸ਼ 'ਚ ਲਾਲ ਤਾਰਾ ਚਮਕੂਗਾ, ਯਾਨੀ ਨੀਲਾ ਆਕਾਸ਼ ਦਲਿਤ ਭਾਈਚਾਰਾ ਤੇ ਲਾਲ ਕ੍ਰਾਂਤੀ ਦਲਿਤ ਭਾਈਚਾਰੇ ਦੇ ਨਾਲ ਹੀ ਹੋਊਗੀ।
ਹਾਂਜੀ, ਇਹ ਹੁਣ ਇੱਕ ਤਾਂ ਬੰਦਾ ਕਹੀ ਕੇ ਕਹਿੰਦਾ, ਇਹ ਤਾਂ ਹੁਣ ਸਾਨੂੰ ਆਪ ਨੂੰ ਹੀ ਪਤਾ ਲੱਗ ਗਿਆ, ਘਰ ਸਾਡੇ ਕੋਲੇ ਨਹੀਂ, ਥਾਂ ਸਾਡੇ ਕੋਲੇ ਨਹੀਂ, ਪਾਣੀ ਪੀਣ ਨੂੰ ਸਾਡੇ ਕੋਲੇ ਨਹੀਂ। ਅਸੀਂ ਤਾਂ ਇੱਥੇ ਚੰਡੀਗੜ੍ਹ ਬੈਠੇ ਸੀ, ਸਾਰੇ ਵਿਹੜੇ ਦੀਆਂ ਮਜ਼ਦੂਰਾਂ ਦੀਆਂ ਟੂਟੀਆਂ ਪੱਟਤੀਆਂ ਜੇਈ ਨੇ।
ਤੁਸੀਂ ਖੱਬੇ ਪੱਖੀ ਲਹਿਰ ਨਾਲ ਜੁੜੇ ਹੋਏ ਹੋ, ਸਿੱਖ ਧਰਮ ਨੂੰ ਤੁਸੀਂ ਕਿਵੇਂ ਦੇਖਦੇ ਹੋ ਪੰਜਾਬ 'ਚ?
ਸਿੱਖ ਧਰਮ ਤਾਂ ਹੈ ਹੀ ਸਾਡਾ। ਗੱਲ ਕਿ ਸਾਡੇ ਜਿੱਥੇ ਚੰਗਾ ਗੁਰਦੁਆਰਾ ਸਾਡੇ ਮਜ਼ਦੂਰਾਂ ਨੂੰ ਵਿੱਚ ਨਹੀਂ ਵੜਨ ਦਿੰਦੇ, ਜਿੱਥੇ ਕੁਰਬਾਨੀ ਉੱਥੇ ਸਾਡੀ ਆ। ਹੁਣ ਮੂਹਰਲੇ ਸਾਲ 'ਚ ਪੰਥ ਨੂੰ ਖਤਰਾ, ਪੰਥ ਨੂੰ ਖਤਰਾ, ਪੰਥ ਨੂੰ ਤਾਂ ਫਿਰ ਸਦੀਆਂ ਹੀ ਲੰਘ ਗਈਆਂ। ਬਾਦਲ ਤਾਂ ਹੁਣ ਵੋਟਾਂ ਲੈਣ ਲੱਗਿਆ, ਪੰਥ ਨੂੰ ਤਾਂ 400 ਸਾਲ ਹੋ ਗਏ, ਉਹਨੂੰ ਤਾਂ ਖਤਰਾ ਹੀ ਨਹੀਂ ਹੋਇਆ। ਤੇ ਖਤਰਾ ਤਾਂ ਹੋ ਸਕਦਾ ਕੁਰਸੀ ਨੂੰ ਹੋ ਸਕਦਾ।
ਤੇ ਤਾਂ ਹੁਣ ਜਦੋਂ ਵੋਟਾਂ ਲੈਣੀਆਂ ਆਖਣਗੇ ਤੱਕੜੀ ਨੂੰ ਖਤਰਾ ਹੈ, ਪੰਥ ਨੂੰ ਖਤਰਾ ਹੈ।
ਆਮ ਆਦਮੀ ਪਾਰਟੀ ਆ ਰਹੀ ਹੈ, ਇੱਕ ਨਵੀਂ ਪਾਰਟੀ। ਅਰਵਿੰਦ ਕੇਜਰੀਵਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪੋਲਿਟਿਕਸ 'ਚ ਅਰਵਿੰਦ ਕੇਜਰੀਵਾਲ ਨੂੰ ਵਿਅਕਤੀਗਤ ਤੌਰ ਤੇ ਤੁਸੀਂ ਕਿਵੇਂ ਦੇਖਦੇ ਹੋ?
ਉਹਦੇ 'ਚ ਦੋ ਗੱਲਾਂ ਨੇ, ਤਾਂ ਹੀ ਮੇਰੀ ਖਬਰ ਲੱਗੀ ਸੀ। ਮੈਨੂੰ ਪਟਿਆਲੇ ਪੱਤਰਕਾਰ ਕਹਿੰਦਾ ਵੀ ਤੁਸੀਂ ਕੀ ਸਮਝਦੇ ਹੋ? ਮੈਂ ਕਿਹਾ ਨਾ ਤਾਂ ਅਸੀਂ ਬਾਦਲ ਨੂੰ ਵੋਟ ਪਾਈਏ, ਨਾ ਅਸੀਂ ਕਾਂਗਰਸ ਨੂੰ ਪਾਈਏ। ਮੈਂ ਕਿਹਾ ਮੈਂ ਤਾਂ ਲਾਲ ਝੰਡੇ 'ਚ ਹੀ ਰਹੂੰਗਾ। ਸੁਣੀ ਵੀ ਉਹ ਖਬਰ ਤਾਂ। ਕਹਿੰਦਾ ਹੋਰ? ਕਹਿੰਦਾ ਇੱਕ ਆਮ ਆਦਮੀ ਪਾਰਟੀ ਵਾਲੇ ਜੇ ਜਿੱਤ ਗਏ। ਮੈਂ ਕਿਹਾ ਜੇ ਉਹ ਜਿੱਤ ਜਾ ਜਿੱਤ ਜਾਣ, ਮੈਂ ਕਿਹੜਾ ਉਹਨੂੰ ਹਟਾਉਣਾ, ਕਿ ਮੈਂ ਪੋਲਿੰਗ ਲਾਉਂਗਾ ਵੀ ਉਹਨਾਂ ਖਾਤਰ ਮੈਂ ਵੋਟ ਪਾਉਂਗਾ। ਉੱਥੇ ਉਹਨੇ ਲਿਖਦਾ, ਕਹਿੰਦਾ ਬੰਤ ਤਾਂ ਰਹੂਗਾ ਬਾਹਰ ਹੀ, ਤੇ ਊਂ ਵੀ ਕਹਿੰਦਾ ਵੀ ਜੇ
ਨਹੀਂ ਸੁਣਿਆ ਤੁਹਾਨੂੰ ਅਪਰੋਚ ਕੀਤਾ, ਤੁਹਾਨੂੰ ਆਮ ਆਦਮੀ ਪਾਰਟੀ ਨੇ ਅਪਰੋਚ ਕੀਤਾ ਸੀ ਸਾਡੇ ਵੱਲੋਂ ਚੋਣ ਲੜੋ।
ਉਹ ਪਹਿਲਾਂ ਕੀਤਾ ਸੀ ਐਮਪੀਆਂ ਵੇਲੇ। ਐਮਪੀਆਂ ਵੇਲੇ ਮੈਨੂੰ ਇਹਨਾਂ ਜਿਹੜੇ ਇੱਥੇ ਆਏ ਸੀ ਇਹਨਾਂ ਨੇ ਕਿਹਾ ਸੀ ਤੁਹਾਨੂੰ ਫੋਨ ਕਰਨਗੇ ਨੱਤ ਸਾਹਿਬ ਨੂੰ ਵੀ ਬੰਤ ਝੱਬਰ ਨੂੰ ਮਿਲਣਾ ਸੀ। ਉਹ ਮੈਨੂੰ ਕਹਿੰਦੇ ਜੇ ਬਠਿੰਡੇ ਤੋਂ ਤੈਨੂੰ ਚੋਣ ਲੜਾ ਦਈਏ। ਮੈਂ ਕਿਹਾ ਵੀ ਸਾਡਾ ਤਾਂ ਹੁਣ ਭਗਵੰਤ ਖੜਾ ਹੋ ਗਿਆ, ਤੁਸੀਂ ਪਟਿਆਲੇ ਤੇ ਨਾ ਮੈਂ ਕਿਹਾ ਚੋਣ ਲੜ ਦੋ, ਤੁਹਾਡੀ ਉੱਥੇ ਹਮਾਇਤ ਕਰਾ ਦਿਆਂਗੇ। ਇਹ ਸਾਡੀ ਸਾਰੀ ਪਾਰਟੀ ਵੱਲੋਂ ਸੀ ਵੀ ਤੁਸੀਂ ਬਠਿੰਡੇ ਤੇ ਨਾ ਬੰਦਾ ਖੜਾ ਕਰੋ। ਐਂ ਗੱਲ ਹੋਈ ਸੀ ਸਾਡੀ। ਹੁਣ ਮੈਨੂੰ ਉਹ ਸੁਖਪਾਲ ਖਹਿਰਾ ਕਹਿੰਦਾ ਵੀ ਤੈਨੂੰ ਜਲੰਧਰ ਕੇਜਰੀਵਾਲ ਨੂੰ ਮਿਲਾਈਏ। ਮੈਂ ਕਿਹਾ ਵੀ ਐਂ ਨਹੀਂ ਮੈਂ ਮਿਲਦਾ, ਮੇਰੇ ਵੱਖਰੇ ਵਿਚਾਰ ਉਹਦੇ ਵੱਖਰੇ ਆ।
ਤੁਹਾਨੂੰ ਇਤਰਾਜ਼ ਕੀ ਹੈ ਕੇਜਰੀਵਾਲ ਨੂੰ? ਉਹ ਤਾਂ ਕਹਿੰਦਾ ਮੈਂ ਸਿਸਟਮ ਬੜਾ ਚੰਗਾ ਕਰ ਦੂੰਗਾ, ਕਰਪਸ਼ਨ ਫਰੀ।
ਗੱਲ ਤਾਂ ਸੁਣੋ, ਜਿਹੜੀ ਹੁਣ ਮਜ਼ਦੂਰਾਂ ਦੀ ਲੜਾਈ ਅਸੀਂ ਲੜਦੇ ਹਾਂ, ਹਲੇ ਕੇਜਰੀਵਾਲ ਨੂੰ ਤਾਂ ਇਹਦੇ ਬਾਰੇ ਪੰਜ ਪੈਸਿਆਂ ਦਾ ਵੀ ਪਤਾ ਹੈ ਨਹੀਂ। ਤੇ ਉਹ ਵਧਾਈ ਦੇ ਪਾਤਰ ਹੈ ਉਹ, ਜੇ ਬਾਦਲ ਦੇ ਸਿੰਗ ਭੰਨਦੇ ਨੇ ਕੈਪਟਨ ਦੇ, ਤੇ ਮੈਂ ਉਹਨੂੰ ਮਾੜਾ ਵੀ ਨਹੀਂ ਕਹਿੰਦਾ, ਪਰ ਹਲੇ ਜਿਹੜੀ ਸਿਆਸਤ ਹੈ ਉਹਨੂੰ ਇਹ ਲਵੇ ਨਹੀਂ ਲੱਗਣ ਦਿੰਦੇ। ਹੁਣ ਮੈਂ ਤਾਂ
ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਅਗਲੀ ਪੰਜਾਬ 'ਚ?
ਅਸੀਂ ਕਹਿਣੇ ਆ ਵੀ ਜੇ ਨਹੀਂ ਸਾਡੀ ਬਣਦੀ ਤਾਂ ਬਣ ਜੇ। ਇੱਕ ਗੱਲ ਹੈ ਵੀ ਜੇ ਦੋ ਦੋ ਦੀਆਂ ਅੱਖਾਂ ਫੁੱਟਣ ਤੀਜਾ ਘੋੜੇ ਤੇ ਚੜ੍ਹੇ। ਜੇ ਬਾਦਲ ਤੇ ਕੈਪਟਨ ਹਾਰਦੇ ਆ, ਤੀਜਾ ਪੰਥ ਹੋ ਜੇ, ਨਾਲ ਤਾਂ ਲੋਕਾਂ ਨੂੰ ਪਤਾ ਲੱਗ ਜੇ, ਨਾਲ ਹੀ ਇਹਨਾਂ ਠੱਗਾਂ ਨੂੰ ਪਤਾ ਲੱਗ ਜੇ। ਇਹ ਤਾਂ ਇੱਕ ਕਾਠ ਮਾ ਦੋ ਨੇ, ਕਿੱਕਰ ਇੱਕ ਹੈ, ਇੱਕ ਚੜ੍ਹਿਆਂ ਦੀ ਆ, ਦੂਜੀ ਵਾਰ ਆਲ੍ਹਣਾ ਉਹ ਪਾ ਲੈਂਦੇ, ਦੂਜੀ ਵਾਰ ਉਹ ਪਾ ਲੈਂਦੇ।
ਅੱਛਾ, ਤੁਸੀਂ ਇਹ ਦੱਸੋ ਕਿ ਜਿਹੜਾ ਏਜੰਡਾ ਕੇਜਰੀਵਾਲ ਲਈ ਫਿਰਦਾ ਅੱਜ ਕੱਲ੍ਹ, ਇਹ ਖੱਬੇ ਪੱਖੀਆਂ ਪਾਰਟੀਆਂ 1925 'ਚ ਬਣੀ, 1928 ਦੇ ਅੰਦਰ CPI ਬਣੀ, ਫਿਰ CPIM ਬਣ ਗਈ, ਫਿਰ ਨਕਸਲੀ ਆ ਗਏ, ਫਿਰ ਲਿਬਰੇਸ਼ਨ ਆ ਗਈ, ਮਾਓਵਾਦੀ ਆ ਗਏ, ਪਤਾ ਨਹੀਂ ਕੌਣ ਕੌਣ ਸਾਰਾ ਲੈਫਟ ਆ ਗਿਆ।
ਹਾਂਜੀ ਹਾਂਜੀ।
ਕੀ ਕਾਰਨ ਆ ਕਿ ਕੇਜਰੀਵਾਲ 2-3 ਸਾਲਾਂ 'ਚ ਹੀ ਲੋਕਾਂ ਨੂੰ ਇੰਨਾ ਕਨਵਿੰਸ ਕਰ ਗਿਆ, ਲੋਕ ਉਹਦੇ ਨਾਲ ਤੁਰ ਪਏ, ਤੁਹਾਡੇ ਨਾਲ ਓਡੇ ਵੱਡੇ ਪੱਧਰ ਤੇ ਲੋਕ ਕਿਉਂ ਨਹੀਂ ਤੁਰ ਰਹੇ?
ਇਹ 'ਚ ਜਿਹੜੇ ਮੈਨੂੰ ਇੰਨਾ ਵੀ ਪਤਾ ਵੀ ਹੈ ਨਹੀਂ, ਜਾਣੀ ਕਿ ਜਿਹੜੀ ਲਹਿਰ ਹੈ, ਇਹ ਲਹਿਰ ਪੂਰੀ ਲੜਾਈ ਲੜ ਕੇ ਅਗਲਾ ਖੁਸ਼ ਨਹੀਂ। ਜਿਵੇਂ ਹੁਣ ਲੜਾਈ ਭਗਤ ਸਿੰਘ ਨੇ ਲੜੀ ਸੀ, ਉਹਨੇ ਰੱਸਾ ਪਾ ਲਿਆ, ਆਪ ਫਾਂਸੀ ਲੈਤੀ ਹੈ। ਕਰਤਾਰ ਸਰਾਭੇ ਨੇ, ਊਧਮ ਸਿੰਘ ਨੇ। ਹੁਣ ਜੇ ਗਿਣੇ ਉਹਨਾਂ 'ਚ ਤਾਂ ਮੈਂ ਆ ਗਿਆ। ਜੇ ਮੈਂ ਪੂਰੀ ਘੱਟੋ ਘੱਟ ਮੈਂ 10,000 ਬੰਦੇ ਨਾਲ ਲੜਾਈ ਲੜੀ ਸੀ, ਫੇਰ ਮੇਰੀ ਕੁੜੀ ਦੀ ਬੇਇੱਜ਼ਤੀ ਕਰਾਈ ਵੀ ਇਹ ਧਨਾਢਾਂ ਨਾਲ ਪੰਗੇ ਲੈਂਦਾ। ਤੇ ਜੇ ਮੈਂ ਉਹ ਲੜਾਈ ਲੜ ਗਈ ਤਾਂ ਮੈਂ ਜਮਾਂ ਮੰਜੇ ਤੇ ਵੀ ਬਹਿ ਗਿਆ। ਜਾਂ ਤਾਂ ਲੜਨਾ ਪਊ ਜਾਂ ਟਲਣਾ ਪਊ, ਜਾਂ ਤਾਂ ਫਿਰ ਮੇਰੇ ਵਾਂਗੂ ਹੋਊ ਕੀਰਾਂ ਇਹ ਅੱਜ ਨਹੀਂ ਹੋਊ 10 ਸਾਲਾਂ ਨੂੰ, 10 ਨਹੀਂ 5 ਨੂੰ।
ਨਹੀਂ, ਮੈਂ ਉਹੀ ਗੱਲ ਕਹਿਣਾ ਕਿ ਕੀ ਗੱਲ ਆ ਕਿ ਖੱਬੇ ਪੱਖੀ ਪਾਰਟੀਆਂ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਕੇਜਰੀਵਾਲ ਤੋਂ ਵਧੀਆ ਏਜੰਡਾ ਉਹਨਾਂ ਕੋਲੇ।
ਹਾਂ ਵੀ ਹਾਂ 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 ਹਾਂ।
ਇਹੀ ਜੀ ਕੀ ਕਿੱਥੇ ਖਤਾ ਖਾ ਗਏ, ਇਹੀ ਜੀ ਗੱਲ ਕੀ ਹੋਊਗੀ ਕਿ ਲੋਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ, ਲੋਕ ਇਹਨਾਂ ਨਾਲ ਤੁਰੇ ਨੇ?
ਇਹ ਹੁਣ ਅਸੀਂ ਸੁਰਜਣ ਜਿੱਤਿਆ ਸੀਗਾ ਕਾਮਰੇਡ, ਉਹ ਜੋਗੇ ਤੇ ਤੁਹਾਨੂੰ ਪਤਾ ਵੀ ਹੋਊਗਾ ਜਿੱਤਿਆ ਸੀ ਜਦੋਂ 82 83 ਚ ਖਾੜਕੂਆਂ ਨੇ ਉਹ ਬਾਈਕਾਟ ਕੀਤਾ ਸੀਗਾ।
ਬਾਈਕਾਟ ਕੀਤਾ,
ਤੇ ਉਦੋਂ AK-47 ਲਿਖਿਆ ਹੋਇਆ ਸੀਗਾ ਪੇਪਰ ਦੇ ਉੱਤੇ ਵੀ ਜਿਹੜਾ ਵੋਟ ਪਊ ਸੀ ਉਹ ਵੀ ਪਾਤੀ ਸੀਗੀ, ਪਰ ਸਾਨੂੰ ਉਹ ਛੱਡ ਗਿਆ। ਉਹਨੂੰ ਦੇ ਤਾਂ 2 ਕਰੋੜ ਦਾ ਲਾਲਚ ਵੀ ਤੂੰ 2 ਕਰੋੜ ਲੈ ਲੈ, ਨਾ 2 ਕਰੋੜ ਲੈਤਾ ਗਿਆ, ਨਾ ਉਹ ਤੋਂ ਪਾਰਟੀ 'ਚ ਰਹਿ ਗਿਆ, ਟੌਫੀਆਂ ਵੇਚਣ ਲੱਗ ਗਿਆ। ਕਾਸੇ ਜੋਗਰਾ ਸਾਡੇ ਅੱਜ ਨੂੰ 20 ਬੰਦੇ ਜਿੱਤਣ ਲੱਗ ਜਾਂਦੇ ਜੇ ਸੁਰਜਣ ਖੜਾ ਹੁੰਦਾ। ਇੱਕ ਤਾਂ ਇਹ ਗੱਲ ਹੋਈ। ਦੂਜੇ ਨੰਬਰ ਤੇ ਕਾਮਰੇਡਾ ਜੰਗੀਰ ਜੋਗਾ ਜੀ ਬਥੇਰਾ ਜਿੱਤਦਾ ਰਿਹਾ, ਅਰਸੀ ਬਥੇਰਾ ਜਿੱਤਦਾ ਰਿਹਾ। ਜਣੇ ਗਾਹਾਂ ਵਧੂ ਲੋਕਾਂ ਨੇ ਜਿਹੜਾ ਹੁਣ ਬਾਦਲ ਸਾਹਿਬ ਨੇ ਮਿੱਠੀਆਂ ਗੋਲੀਆਂ ਜਾਂ ਕੈਪਟਨ ਨੇ ਦਿੱਤੀਆਂ, ਕਾਮਰੇਡ ਨਾ ਤਾਂ ਪੈਸਾ ਲੈਣ ਨਾ ਪੈਸਾ ਦੇਣ। ਅਸੀਂ ਹੁਣ ਇਲੈਕਸ਼ਨਾਂ 'ਚ ਅਸੀਂ ਸ਼ਰਾਬ ਨਹੀਂ ਪਿਆਉਂਦੇ, ਨਾ ਅਸੀਂ ਭੁੱਕੀ ਖਵਾਈਏ, ਨਾ ਅਸੀਂ ਪੈਸੇ ਦੇਈਏ, ਨਾ ਅਸੀਂ ਹੱਥ ਬੰਨੀਏ ਵੀ ਵੋਟ ਪਾਓ।
ਕਿਉਂਕਿ ਕੇਜਰੀਵਾਲ ਵੀ ਇਹੀ ਕਹਿੰਦਾ ਸਾਰਾ ਕੁਛ, ਉਹਦੀ ਸਰਕਾਰ ਬਣ ਜਾਂਦੀ ਹੈਗੀ, ਤੇ ਸਮੱਸਿਆ ਕੀ ਹੈਗੀ ਫਿਰ?
ਸਮੱਸਿਆ ਤਾਂ ਹੁਣ ਚਲੋ ਉਹਦੇ ਪੱਖ ਦੀ ਗੱਲ ਹੈ, ਉਹ ਵੀ ਵਧੀਆ, ਆਪਾਂ ਉਹਨੂੰ ਨਿੰਦਦੇ ਨਹੀਂ। ਤੇ ਸਾਡਾ ਤਾਂ ਹੁਣ ਦੋ ਬੰਦੇ ਹੀ ਆ ਵੀ ਜੇ ਅਖੀਰ ਨੂੰ ਹੁਣ ਮੇਰੇ ਤੋਂ ਮਾਇਆਵਤੀ ਬਾਰੇ ਸਵਾਲ ਪੁੱਛਦੇ ਹੁੰਦੇ ਆ, ਮਾਇਆਵਤੀ ਨੇ ਮੇਰੀ ਨਕਲੋ ਫੋਟੋ ਲਾਈ ਹੋਈ ਹੈ ਤੇ ਮੇਰੀ ਅਖਬਾਰਾਂ 'ਚ ਵੀ ਚੰਡੀਗੜ੍ਹ ਇੱਥੋਂ PGI 'ਚੋਂ ਫੋਟੋਆਂ ਲੱਗਦੀਆਂ ਸੀ। ਉਹ ਅਖੀਰ ਨੂੰ ਦਲਿਤਾਂ ਦੀ ਤਾਂ ਹੈਗੀ ਆ, ਮਜ਼ਦੂਰ ਵਰਗ ਦੀ ਗੱਲ ਕਰਦੀ ਹੈ। ਜੇ ਹੁਣ ਕੇਜਰੀਵਾਲ ਜਿੱਤ ਜੇ, ਉਹ ਅਖੀਰ ਨੂੰ ਕਹਿੰਦਾ ਵੀ ਮੈਂ ਮਜ਼ਦੂਰਾਂ ਦੀ ਗੱਲ ਕਰੂੰਗਾ। ਜੇ ਹੁਣ ਇਹ ਵੱਡੀਆਂ ਟਿੰਡਾਂ ਨਾਲੋਂ ਛੋਟੀਆਂ ਟਿੰਡਾਂ ਹੋ ਗਈਆਂ ਤੇ ਯਾਰ ਖਬਰ ਉਹ ਮਜ਼ਦੂਰਾਂ ਦਾ ਭਲਾ ਹੋਵੇ। ਇਹ ਵੀ ਚੀਜ਼ਾਂ ਦੇਖਣ ਨੂੰ ਹੈਗੀਆਂ ਨੇ। ਹੁਣ ਮੈਨੂੰ ਕਹਿੰਦੇ ਸੀ ਵੀ ਤੂੰ ਹਮਾਇਤ ਦੇ ਦੇ, ਮੈਂ ਕਿਹਾ ਵੀ ਐਂ ਮੇਰੇ ਘਰੇ ਆ ਜੇ ਕੇਜਰੀਵਾਲ ਉਹ ਤਾਂ ਵੱਖਰੀ ਗੱਲ ਹੈ, ਪਰ ਸਟੇਜ 'ਤੇ ਨਹੀਂ ਮੈਂ ਬੋਲਦਾ,
ਜੇ ਕੇਜਰੀਵਾਲ ਘਰੇ ਆ ਜੇ ਤੁਹਾਡੇ ਤਾਂ ਤੁਸੀਂ ਤੁਰ ਪਓਗੇ ਨਾਲ ਆਮ ਆਦਮੀ ਦੇ?
ਐਂ ਨਹੀਂ ਤੁਰਦੇ।
ਐਂ ਫਿਰ ਮੈਂ ਬੰਦ ਬੰਦ ਤਾਂ ਮੈਂ ਇੱਧਰ ਵੜਾ ਲਿਆ। ਤੇ ਕੇਜਰੀਵਾਲ ਨੇ ਤਾਂ ਪੱਟੀਆਂ ਕਰਾਉਣ ਵੇਲੇ ਉਹਨੂੰ ਪਾਰਟੀ ਦੇ ਨਹੀਂ ਸੀ ਪਤਾ, ਤੇ ਮੇਰੇ ਹਲੇ ਇੱਥੇ ਜੋ ਬੁੱਥ ਨੇ ਲਹੂ ਦੇ PGI 'ਚ ਪਏ ਆ, ਜਿਹੜੇ ਲੋਕਾਂ ਨੇ ਮੇਰੀ ਜਾਨ ਬਚਾਈ ਹੈ, ਮੈਂ ਤਾਂ ਉਹਨਾਂ ਦੇ ਝੰਡੇ 'ਚ ਮੱਚੂਗਾ, ਚਾਹੇ ਅਸੀਂ ਜਿੱਤੀਏ ਚਾਹੇ ਹਾਰੀਏ।
ਬਾਹਰੋਂ ਸਮਰਥਨ ਦੇ ਸਕਦੇ ਹੋ?
ਨਾ, ਐਂ ਵੀ ਨਹੀਂ। ਊਂ ਜਿਹੜੀ ਸਾਨੂੰ ਵੋਟ ਸਾਨੂੰ ਨਹੀਂ ਪੈਂਦੀ ਜਾਂ ਕਾਂਗਰਸ ਨੂੰ ਪੈਂਦੀ ਹੋਈ ਜਾਂ ਅਕਾਲੀਆਂ ਨੂੰ ਪੈਂਦੀ ਹੋਈ, ਉਹ ਕਹਿ ਦਾਂਗੇ ਵੀ ਜੇ ਤੂੰ ਸਾਨੂੰ ਨਹੀਂ ਪਾਉਣੀ ਤਾਂ ਇਹਨਾਂ ਨੂੰ ਨਾ ਪਾ, ਐਂ ਜ਼ਰੂਰ ਕਹਿ ਸਕਦੇ।
ਅੱਛਾ, ਤੁਹਾਡੇ ਵਾਲੇ ਇਲਾਕੇ 'ਚ ਬੜਾ ਡੇਰਾਵਾਦ ਆਗਾ, ਲੋਕ ਬੜੇ ਡੇਰੇ ਨਾਲ ਜੁੜੇ ਹੋਏ ਨੇਗੇ, ਡੇਰਾ ਸਿਰਸਾ ਗਾ, ਹੋਰ ਕਈ ਡੇਰੇ ਨੇ।
ਹਾਂਜੀ, ਹਾਂਜੀ, ਹਾਂ।
ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਖਾਸ ਤੌਰ ਤੇ ਦਲਿਤ ਭਾਈਚਾਰਾ ਹੀ ਡੇਰਿਆਂ ਵੱਲ ਗਿਆ ਗਾ।
ਮੈਂ ਤੈਨੂੰ ਫਿਰ ਐਂ ਦੱਸਦਾ, ਜੇ ਤਾਂ ਇਹ ਕੁਛ ਗੱਲਾਂ ਸਾਰੀਆਂ ਮੇਰੀਆਂ ਟੈਲੀਵਿਜ਼ਨ 'ਚ ਬਣਾ ਦਿਖਾਈ, ਸਾਡੇ ਲੋਕ ਮਾਰ ਹੀ ਇਸ ਗੱਲਾਂ ਦੇ ਪਏ ਆ। ਹੁਣ ਸਾਲ ਭਰ ਹੋ ਗਿਆ, ਮਾਈ ਦਾ ਮੇਲਾ ਆਹ 26-27 ਤਰੀਕ ਦਾ ਆਊਗਾ। 10 ਟਰੱਕ ਤਾਂ ਕਲਾਣੇ ਤੋਂ ਭਰਨਗੇ, 10 ਟਰੱਕ ਹੀ ਕਾਲੇ ਕਿਆ ਤੋਂ ਭਰਨਗੇ ਗੁਲਗੁਲਿਆਂ ਦੇ। ਤੇ ਉਦੋਂ ਸਾਲ ਭਰ ਪਹਿਲਾਂ ਮਾਈ ਕਿੱਥੇ ਸੀ? ਫਿਰ ਉਦੋਂ ਤਾਂ ਖਾਦੇ ਨਹੀਂ ਉਹਨੇ। ਸਾਡੇ ਲੋਕਾਂ ਦਾ ਜਿੰਨਾ ਚਿਰ ਆਹ ਖਲੋਪੜੀ ਨਹੀਂ ਕੰਮ ਕਰਦੀ, ਜਿਉਂਦੇ ਬੰਦੇ ਨੂੰ ਤਾਂ ਕੋਈ ਰੋਟੀ ਨਹੀਂ ਖਵਾਉਂਦਾ, ਮਰੇ ਬੰਦੇ ਨੂੰ ਐਂ ਨਹੀਂ ਪਤਾ ਵੀ ਮਾਈਆਂ ਕਦੋਂ ਦੀਆਂ ਮਰੀਆਂ ਨੇ। ਤੇ ਦੂਜੀ ਮੇਰੀ ਲੜਾਈ ਹੈ, ਮਾਈਆਂ ਨੇ ਬਾਹਮਣ ਬਾਣੀਆਂ ਦੀਆਂ ਕੁੜੀਆਂ। ਲੈ ਕੋਈ ਜਿਉਂਦੀ ਸਾਡੇ ਬਾਹਮਣਾਂ ਦੀ ਕੁੜੀ ਜਾਂ ਬਾਣੀਆਂ ਦੀ ਵਿਹੜੇ 'ਚ ਗੇੜਾ ਦੇ ਜੇ, ਮੈਂ 10,000 ਦੇਊਂਗਾ। ਤੇ ਮਰੀਆਂ ਨੂੰ ਅਸੀਂ ਚੱਟਦੇ ਫਿਰਦੇ, ਆਉਂਦੀ ਤਾਂ ਕੋਈ ਜਿਉਂਦੀ ਨਹੀਂ ਸਾਡੇ ਘਰਾਂ 'ਚ। ਇਹ ਝੂਠ ਨਹੀਂ ਗੱਲ। ਜਿੰਨਾ ਸਾਡੇ ਲੋਕ ਹੁਣ ਕੋਈ ਤਾਂ ਲਾਲਾਂ ਵਾਲੇ ਨੂੰ ਮੰਨਦਾ, ਹੁਣ ਸਰਸੇ ਵਾਲੇ ਕੋਲ ਤਾਂ ਹੈਲੀਕਾਪਟਰ ਹੈ, ਮਜ਼੍ਹਬੀ ਉੱਥੇ ਜਾ ਕੇ ਸਾਰੇ ਥੱਲੇ ਪੈਂਦੇ ਚਮਿਆਰ। ਹੁਣ ਮੇਲੇ ਤੇ ਜਿਹੜੇ ਪਿੰਡ ਵਾਲੇ ਆ ਉੱਥੇ ਉਹ ਤਾਂ ਟੱਲੀ ਬਣੇ ਪਏ ਹੋਣਗੇ ਹੱਥ ਨੇ 5 ਵਜੇ, ਤੇ ਜਿਹੜੇ ਬਾਹਰੋਂ ਲੋਕ ਆਉਣਗੇ ਰੂੜੀਆਂ ਤੇ ਜਾ ਕੇ ਪੱਲੀਆਂ ਵਿਛਾਉਣਗੇ, ਤੇ ਮਾਈ ਉੱਥੇ ਪਲੰਘ ਨਹੀਂ ਦਿੰਦੀ ਫਿਰ ਉਹਨਾਂ ਨੂੰ। ਕੁਛ ਸਾਡੇ ਲੋਕਾਂ ਨੂੰ ਜਿਹੜੀ ਬੁੱਧ ਭ੍ਰਿਸ਼ਟ ਹੈ, ਅਨਪੜ੍ਹਤਾ, ਇਹਨੇ ਵੀ ਸਾਡੇ ਲੋਕ ਮਾਰੇ ਪਏ ਆ। ਹੁਣ ਮੇਰੇ ਤਾਂ ਕਲਾਸ ਲੱਗੀ ਸੀ, ਬਿਲਕੁਲ ਮੈਂ ਇੱਕ ਅੱਖਰ ਨਹੀਂ ਪੜ੍ਹਿਆ ਤੇ ਜਮਾਂ ਅਨਪੜ੍ਹ ਹਾਂ। ਤੇ ਗੱਲ ਮੇਰੇ ਮਾਲਕ ਨੇ ਇੱਥੋਂ ਤੱਕ ਵੀ ਦਿੱਤੀ ਹੈ, ਮੈਂ 20 ਪੜ੍ਹੇ ਨੂੰ ਨਹੀਂ ਲਵੇ ਲੱਗਣ ਦਿੰਦਾ। ਆ ਹੁਣ ਮੇਰੇ ਜੱਜਾਂ ਨਾਲ, ਡੀਸੀਆਂ ਨਾਲ ਗੱਲਾਂ ਹੁੰਦੀਆਂ ਨੇ, ਬਿਲਕੁਲ ਵਧੀਆ ਮੋੜ ਦਿੰਦੇ ਆ ਵੀ ਆਹ ਗੱਲ ਜੀ ਐਂ।
ਤੇ ਦਲਿਤ ਭਾਈਚਾਰੇ ਲਈ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀਆਂ ਖੱਬੇ ਪੱਖੀ ਪਾਰਟੀਆਂ ਨੇ, ਜਿਨ੍ਹਾਂ ਨਾਲ ਤੁਸੀਂ ਜੁੜੇ ਹੋਏ ਹੋ, ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਹੋਰ ਜ਼ਿਆਦਾ ਕੀ ਕਰਨ ਦੀ ਲੋੜ ਹੈ?
ਹਾਂਜੀ, ਹਾਂਜੀ।
ਇੱਕ ਤਾਂ ਸਰਕਾਰ ਤੋਂ ਆ ਗਈ ਕਿ ਸਾਨੂੰ ਭਾਈ ਆਟਾ ਦਾਲ ਨਾ ਦਿਓ।
ਜ਼ਿਆਦਾ ਤਾਂ ਹਲੇ ਸਾਨੂੰ ਜਿੰਨੇ ਮਜ਼ਦੂਰ ਚਾਹੀਦੇ ਓਨੇ ਜੁੜ ਨਹੀਂ ਰਹੇ ਸਾਡੇ ਨਾਲ। ਹੁਣ ਜਿੱਦੇ ਸਾਡੇ ਪਿੰਡ ਸਰਪੰਚ ਜਿੱਤਿਆ, ਜਿਨ੍ਹਾਂ ਨੇ ਮੇਰੇ ਸੱਟਾਂ ਮਾਰੀਆਂ ਸੀਗੀਆਂ, ਅਸੀਂ ਬੰਦਾ ਖੜ੍ਹਾ ਕਰਤਾ। ਉਹਨਾਂ ਦੀ ਖਹਿਬਾਜੀ ਨਾਲ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਇੱਕ ਬੰਦਾ ਖੜ੍ਹਾ ਕੀਤਾ ਹੈਗਾ ਵੀ ਇਹਦਾ ਬੰਦਾ ਨਾ ਜਿੱਤ ਜੇ ਕਿਤੇ।
ਹੁਣ ਉਹ ਅਕਾਲੀਆਂ ਨੂੰ ਛੱਡ ਕੇ ਉਹ ਕਹਿੰਦੇ ਅਸੀਂ ਤਾਂ ਕਾਂਗਰਸ 'ਚ ਰਹਾਂਗੇ, ਤੇ ਅਕਾਲੀਆਂ ਦਾ ਉੱਥੇ ਸਰਪੰਚ ਹੈ ਨਹੀਂ ਤੇ ਸਰਕਾਰ ਬਾਦਲ ਦੀ ਹੈ। ਸਾਡੇ ਨਾਲ ਸਾਡਾ ਬੰਦਾ ਖੜਾ ਹੋਇਆ ਕਰਕੇ ਉਹਨਾਂ ਨੇ ਇੱਕ ਬੰਦਾ ਖੜਾ ਕੀਤਾ ਵੀ ਇਹਨਾਂ ਦਾ ਕਾਮਰੇਡਾਂ ਦਾ, ਜਦੋਂ ਮੈਂ ਬੰਦਾ ਖੜਾ ਕਰਦਾ ਵੀ ਭਾਵੇਂ ਸਾਰੇ ਜਿੱਤ ਜਾਣ, ਉਹਦਾ ਬੰਦਾ ਨਾ ਜਿੱਤੇ, ਤੇ ਸਾਡਾ ਇੱਕ ਮੈਂਬਰੀ 'ਚ ਪਹਿਲੇ ਨੰਬਰ 'ਤੇ ਆਉਂਦਾ।
ਤੁਹਾਨੂੰ ਇਹ ਲੱਗਦਾ ਕਿਸੇ ਜਿਹੜੀਆਂ ਇਸ ਤਰ੍ਹਾਂ ਦੀਆਂ ਲੜਨ ਵਾਲੀਆਂ ਫੋਰਸਸ ਨੇ ਸਾਰੀਆਂ, ਇਹਨਾਂ ਦਾ ਇੱਕ ਸਾਂਝਾ ਮੰਚ ਬਣਨਾ ਚਾਹੀਦਾ ਹੈਗਾ ਤਾਂ ਕਿ ਜਿਹੜੀ ਤੁਹਾਡੀ ਲੜਾਈ
ਹੁਣ ਸਾਂਝੇ ਹੀ ਇੱਥੇ 8 ਪਾਰਟੀਆਂ ਦਾ ਇਕੱਠ ਸੀਗਾ।
ਤੇ ਇਲੈਕਟੋਰਲ ਵੀ, ਚੋਣਾਂ ਦੇ ਅੰਦਰ ਵੀ
ਜੇ ਚੋਣਾਂ ਦੇ ਵਿੱਚ ਅਸੀਂ ਇਹ ਕੁਝ ਹੋਰ ਪਾਰਟੀਆਂ ਵੀ ਰਲਣ, 8 ਤਾਂ ਹੈਗੀ ਨੇ, 15-16 ਗਰੁੱਪ ਨੇ ਇਹ, ਜੇ ਸਾਰੇ ਇਕੱਠੇ ਹੋ ਜੀ ਅਸੀਂ ਸਮੁੰਦਰ ਖਾਲੀ ਕਰ ਦਿਆਂਗੇ ਤਾਂ ਪੰਜਾਬ ਹੈ।
ਕਹਿੰਦੇ ਸਾਰੀ ਦੁਨੀਆ ਇਕੱਠੀ ਹੋ ਜੂ ਪਰ ਕਾਮਰੇਡ ਇਕੱਠੇ ਨਹੀਂ ਹੁੰਦੇ, ਇਹ ਕੀ ਗੱਲ ਹੈਗੀ?
ਇਹ ਕੁਛ ਤਾਂ ਪਖਾਣਾ ਪਾਇਆ ਕਿ ਨਾ, ਕਹਿੰਦੇ ਚੂੜੇ ਚਮਿਆਰਾਂ ਦੀ ਨਹੀਂ ਬਣਦੀ, ਕਾਵਾਂ ਦੀ ਨਹੀਂ ਬਣਦੀ, ਕੁਛ ਤਾਂ ਸਾਨੂੰ ਪਖਾਣੇ ਵਾਲੇ ਟੱਕਰ ਦਿੰਦੇ ਆ।
ਇਹ ਸੱਚ ਹੈਗਾ। ਤਾਂ ਪਾਰਟੀਆਂ ਲਗਾਤਾਰ ਬਣਦੀਆਂ ਗਈਆਂ, ਇੱਕ ਪਾਰਟੀ ਤੋਂ ਕਿੰਨੀਆਂ ਪਾਰਟੀਆਂ ਬਣ ਗਈਆਂ, ਇਕੱਠੇ ਹੋਣ ਦਾ
ਆ ਹੁਣ ਹੋ ਗਏ ਇਕੱਠੇ, ਹੁਣ ਸਾਡੀਆਂ ਵੱਡੀਆਂ ਪਾਰਟੀਆਂ 4 ਇਕੱਠੀਆਂ ਨੇ ਕਾਮਰੇਡਾਂ ਦੀਆਂ, ਤੇ ਹੁਣ ਆਹ ਜਿਹੜੀਆਂ 6-7 ਪਾਰਟੀਆਂ ਮਜ਼ਦੂਰ ਪੱਖੀ ਹੋਈਆਂ ਸੀ ਸਾਰੀਆਂ, ਇੱਥੇ 2 ਰਾਤਾਂ ਲਾ ਕੇ ਗਏ ਅਸੀਂ।
ਇਸ ਜਿਹੜਾ ਸਾਂਝਾ ਫਰੰਟ ਜੇ ਬਣਨਾ ਹੋਵੇ ਚੋਣਾਂ ਲਈ, ਇਹਦੇ 'ਚ ਆਮ ਆਦਮੀ ਪਾਰਟੀ ਆ ਸਕਦੀ ਹੈ?
ਆਹ ਤਾਂ ਭਾਵੇਂ ਮਾਇਆਵਤੀ ਵੀ ਜਾਵੇ, ਜੇ ਇਹਨਾਂ ਦੇ ਮੂੰਹ ਸਿੱਧੇ ਧੂਰੀ ਵੱਲ ਹੋ ਜਾਣ, ਕੋਈ ਆਈ ਜਾਵੇ, ਰੇਲ ਗੱਡੀ ਤੇ ਜਾਣਾ ਹੀ ਹੈ। ਵੀ ਕਹਿਣ ਦੀ ਭਾਵਨਾ ਦੇ ਵਿੱਚ ਹੁਣ ਮਾਇਆਵਤੀ ਨਾਲ ਟੁੱਟ ਕੇ 10 ਗਰੁੱਪ ਹੋਏ ਪਏ ਆ। ਨਾਹਰ ਸਿੰਘ ਅੱਡ ਹੋਇਆ ਪਿਆ, ਖੇੜੀ ਵਾਲਾ ਅੱਡ ਹੋ ਗਿਆ, 2-3 ਗੁਰਨਾਮ ਸਿੰਘ ਮੁਕਤਸਰ ਅੱਡ ਹੋ ਗਿਆ। ਇਹ ਜਦੋਂ ਥੋੜ੍ਹਾ ਜਿਹਾ ਜਹਾਜ਼ ਉੱਡਣ ਲੱਗਦਾ ਉਦੋਂ ਸਵਾਰੀਆਂ ਉਤਰ ਜਾਂਦੀਆਂ, ਫਿਰ ਉੱਥੇ ਹੀ ਖੜ੍ਹ ਜਾਂਦਾ। ਆਪੋ ਆਪਣੀ ਜੇ ਆਪੋ ਆਪਣੀ ਇੱਕ ਨੂੰ ਲੀਡਰ ਮੰਨ ਲੈਣ ਵੀ ਇੱਕ ਲੀਡਰ ਆ ਸਾਡਾ, ਤਾਂ ਬਣ ਜਾਂਦੀਆਂ।
ਤੁਸੀਂ ਸ਼ੁਰੂ ਤੋਂ ਗਾਉਂਦੇ ਹੋ, ਜਦੋਂ ਤੋਂ ਜਵਾਨੀ ਤੋਂ ਗਾ ਰਹੇ ਹੋ ਤੁਸੀਂ, ਜ਼ਿੰਦਗੀ ਦਾ ਜਿਹੜਾ ਸਭ ਤੋਂ ਅਹਿਮ ਗੀਤ ਹੈਗਾ ਉਹ ਸਾਡੇ ਦਰਸ਼ਕਾਂ ਨੂੰ ਸੁਣਾਓ, ਜਿਹੜਾ ਤੁਹਾਨੂੰ ਲੱਗਦਾ ਹੈਗਾ ਕਿ ਹੁਣ ਤੱਕ ਦਾ ਤੁਹਾਨੂੰ ਸਭ ਤੋਂ ਪਿਆਰਾ ਗੀਤ ਲੱਗਦਾ ਕਿ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਅਹਿਮ ਗੀਤ ਹੈਗਾ।
ਜ਼ਿੰਦਗੀ ਦਾ ਤਾਂ ਪਿਆਰ ਇਹ ਆ, ਮਜ਼ਦੂਰ ਦੀ ਜ਼ਿੰਦਗੀ ਦਾ ਤਾਂ ਪਿਆਰ ਹੈ ਹੀ ਨਹੀਂ, ਥੱਲੇ ਪੈਣਾ, ਭੁੱਖੇ ਰਹਿਣਾ।
ਨਹੀਂ, ਤੁਹਾਨੂੰ ਜਿਹੜਾ ਪਿਆਰਾ ਗੀਤ ਲੱਗਦਾ ਹੋਵੇ।
ਨਹੀਂ ਮੈਂ ਸੁਣਾਉਂਗਾ ਪਿਆਰਾ ਗੀਤ, ਮੈਂ ਤੁਹਾਨੂੰ ਚੁਟਕਲਾ ਵੀ ਜ਼ਿੰਦਗੀ ਤਾਂ ਉਹਨਾਂ ਦੀ ਜਿਹੜੀ 7 ਮੰਜ਼ਲੀ ਕੋਠੀ 'ਚ ਪਏ ਆ, ਚਾਰ ਚਫੇਰੋਂ ਹਵਾ ਆਉਂਦੀ ਹੈ, ਜੇ ਲਾਈਟ ਵੀ ਉੱਡ ਜੇ, ਸਾਡੀ ਝੁੰਬੀ ਹੈਗੀ ਜਦੋਂ ਹਨੇਰੀ ਹੋ ਜਾਂਦੀ ਆ ਉਹ ਤਾਹਾਂ ਉੱਡ ਜਾਂਦੇ ਆ, ਜਵਾਕ ਥੱਲੇ ਰਹਿ ਜਾਂਦੇ ਆ। ਸਾਡੇ ਤਾਂ ਚਾਰ ਥਾਈਂ ਵਿਤਕਰੇ ਆ, ਤੇ ਜੀ ਤਾਂ ਸਾਡਾ ਵੀ ਕਰਦਾ ਉਹੋ ਜਿਹੀਆਂ ਕੋਠੀਆਂ 'ਚ ਪੈਣ ਨੂੰ, ਉਹੇ ਜਿਹੇ ਸਾਡੇ ਜਵਾਕਾਂ ਦੀ ਪੜ੍ਹਾਈ ਕਰਨ ਨੂੰ।
ਉਹੀ ਜਿਹੀਆਂ ਕੋਠੀਆਂ ਵਾਲੇ ਬੜੇ ਦੁਖੀ ਨੇ, ਖੁਦਕੁਸ਼ੀਆਂ ਕਰੀ ਜਾਂਦੇ ਨੇ ਚੰਡੀਗੜ੍ਹ 'ਚ।
ਵਧੀਆ ਜੇ ਮਰਨ, ਖਾਲੀ ਤਾਂ ਹੋਣਗੀਆਂ। ਉਹ ਤਾਂ ਫਿਰ ਜਦੋਂ ਵੱਧ ਖਰਚੇ ਕਰ ਲੈਂਦੇ ਫਿਰ ਮਰਨਾ ਹੀ ਆ।
ਕਿਹੜਾ ਗੀਤ ਤੁਹਾਨੂੰ ਇਹੋ ਜਿਹਾ ਲੱਗਦਾ ਹੈਗਾ ਜਿਹੜਾ ਤੁਹਾਨੂੰ ਲੱਗਦਾ ਹੈਗਾ ਕਿ ਮਜ਼ਦੂਰਾਂ ਦੇ ਨੇੜੇ, ਜ਼ਿੰਦਗੀ ਦੇ ਨੇੜੇ, ਪਿਆਰ ਦੇ ਨੇੜੇ ਸਭ ਤੋਂ ਅਹਿਮ ਗੀਤ ਹੈਗਾ?
ਗੱਲ ਸੁਣ, ਮੈਂ ਤਾਂ ਕਿਤੇ ਵੀ ਗਾਵਾਂ, ਮੇਰੇ ਤਾਂ ਖੂਨ ਦੇ ਛਿੱਟੇ ਆ। ਗੀਤ ਤੈਨੂੰ ਵਧੀਆ ਸੁਣਾ ਦੂੰ।
ਉਹ ਹੱਕੀ ਖੰਡਾ ਨੀ ਖੜਕਾਇਆ ਜੱਦੀ ਜੋਧਿਆ, ਉਹ ਹੱਕੀ ਖੰਡਾ ਨੀ ਖੜਕਾਇਆ ਜੱਦੀ ਜੋਧਿਆ, ਉਹ ਤੇਰੇ ਵੇਖ ਲਏ ਸਮਾਜਵਾਦੀ ਲਾਰੇ। ਤੂੰ ਨਿਤ ਕੂਕਦੀ ਮੈਂ ਲੋਕਾਂ ਦੀ, ਮੈਂ ਲੋਕਾਂ ਦੀ, ਤੂੰ ਨਿਤ ਕੂਕਦੀ, ਉਹ ਤੂੰ ਨਿਤ ਕੂਕਦੀ ਮੈਂ ਲੋਕਾਂ ਦੀ, ਮੈਂ ਲੋਕਾਂ ਦੀ। ਆ ਤੇਰੇ ਥਾਂ ਥਾਂ, ਆ ਤੇਰੇ ਥਾਂ ਥਾਂ ਵੇਖ ਲੈ ਨੀ ਅਸੀਂ ਕਾਰੇ। ਅਸੀਂ ਪਹੁੰਚਣਾ, ਹੋ ਅਸੀਂ ਪਹੁੰਚਣਾ ਸ਼ਹੀਦਾਂ ਵਾਲੀ ਮੰਜ਼ਿਲ ਤੇ, ਅਸੀਂ ਪਹੁੰਚਣਾ ਸ਼ਹੀਦਾਂ ਵਾਲੀ ਮੰਜ਼ਿਲ ਤੇ। ਓ ਸਾਨੂੰ ਸਤਿਗੁਰ ਕੋਲੋਂ, ਓ ਸਾਨੂੰ ਸਤਿਗੁਰ ਕੋਲੋਂ ਜਿਹੜੀ ਨੀ ਬੰਗਾਰੇ। ਸਾਨੂੰ ਗੁੜਤੀ ਦਿੱਤੀ, ਹੋ ਸਾਨੂੰ ਗੁੜਤੀ ਦਿੱਤੀ ਬਾਬੇ ਬੂਝੇ ਸ਼ੇਰ ਨੇ, ਸਾਨੂੰ ਗੁੜਤੀ ਦਿੱਤੀ, ਓ ਸਾਨੂੰ ਗੁੜਤੀ ਦਿੱਤੀ ਬਾਬੇ ਬੂਝੇ ਸ਼ੇਰ ਨੇ। ਓ ਲਾਲ ਫਲੇਰਾ, ਓ ਲਾਲ ਫਲੇਰਾ ਝੁਕ ਝੁਕ ਮਾਰਦਾ ਲਲਕਾਰੇ। ਓ ਬਾਗੂ ਮੰਗਦੇ ਨੇਗੇ, ਉਹ ਬਾਗੂ ਮੰਗਦੇ ਨੇਗੇ ਚੰਦਨ ਦੀ ਅੰਗਿਆਰੀ ਦੇ, ਉਹ ਬਾਗੂ ਮੰਗਦੇ ਨੇਗੇ ਚੰਦਨ ਦੀ ਅੰਗਿਆਰੀ ਦੇ। ਉਹ ਪੈਰਾਂ ਥੱਲੇ ਹੋਏ ਦੱਬੇ ਕੁੱਲੀਆਂ ਟਾਰੇ। ਸਾਨੂੰ ਦੱਸਦੇ ਤੇਰੇ, ਹੋ ਸਾਨੂੰ ਦੱਸਦੇ ਤੇਰੇ ਮੁਲਕਾਂ ਦਾ ਇਤਿਹਾਸ ਨੀ, ਸਾਨੂੰ ਦੱਸਦੇ ਤੇਰੇ, ਓ ਸਾਨੂੰ ਦੱਸਦੇ ਤੇਰੇ ਮੁਲਕਾਂ ਦਾ ਇਤਿਹਾਸ ਨੀ। ਤੇ ਕਾਮੇ ਜੁੱਤਦੇ ਕਹਿੰਦੇ, ਉਹ ਕਾਮੇ ਜੁੱਤਦੇ ਕਹਿੰਦੇ ਲੋਟੂ ਸੱਦਦਾ ਹਾਰੇ। ਰਸਤਾ ਦੱਸ ਗਏ ਨੇ, ਰਸਤਾ ਦੱਸ ਗਏ ਨੇ ਸਾਡੇ ਸਾਨੂੰ ਵੀਰ ਨੀ, ਰਸਤਾ ਦੱਸ ਗਏ ਨੇ ਸਾਡੇ ਸਾਨੂੰ ਵੀਰ ਨੀ। ਉਹ ਜਿਹੜੇ ਬੰਨ ਕੇ, ਉਹ ਜਿਹੜੇ ਬੰਨ ਕੇ ਪੁਲਾਂ ਦੇ ਉੱਤੇ ਮਾਰੇ। ਲੈਣਾ ਖੂਨ ਦੇ, ਉਹ ਲੈਣਾ ਖੂਨ ਦੇ ਵਿੱਚ ਬਦਲਾ ਲੈਣਾ ਖੂਨ ਦਾ, ਲੈਣਾ ਖੂਨ ਦੇ, ਉਹ ਲੈਣਾ ਖੂਨ ਦੇ ਵਿੱਚ ਬਦਲਾ ਲੈਣਾ ਖੂਨ ਦਾ। ਉਹ ਡੋਲੀ ਜਾਨੀ ਐ, ਉਹ ਡੁੱਲੀ ਜਾਨੀ ਐ, ਉਹ ਡੋਲੀ ਜਾਨੀ ਐ ਦਲਾਲਾਂ ਦੀ ਸਰਕਾਰੇ।
ਧੰਨਵਾਦ ਬੰਤ ਜੀ, ਬਹੁਤ ਬਹੁਤ ਤੁਹਾਡਾ ਸਾਨੂੰ ਟਾਈਮ ਦੇਣ ਲਈ। ਇਹ ਸਨ ਬੰਤ ਸਿੰਘ ਝੱਬਰ, ਜਿਨ੍ਹਾਂ ਦੇ ਨਾਲ ਇੱਕ ਵੱਡੀ ਤਰਾਸਦੀ ਹੋਈ, ਪਰ ਉਹ ਤੋਂ ਬਾਅਦ ਵੀ ਜ਼ਿੰਦਗੀ ਜ਼ਿੰਦਾਬਾਦ ਕਿਵੇਂ ਹੁੰਦੀ ਹੈ ਇਹ ਬੰਤ ਸਿੰਘ ਝੱਬਰ ਦੱਸ ਰਹੇ ਨੇ। ਔਰ ਉਹਨਾਂ ਦਾ ਕਹਿਣਾ ਕਿ ਖੁਦਕੁਸ਼ੀ ਦਲਿਤਾਂ ਵਾਸਤੇ ਕੋਈ ਰਾਹ ਨਹੀਂ, ਲੜਨਾ ਹੀ ਦਲਿਤਾਂ ਦੀ ਜ਼ਿੰਦਗੀ ਹੈ, ਲੜਨਾ ਹੀ ਹਾਸ਼ੀਏ ਤੇ ਪਏ ਲੋਕਾਂ ਦੀ ਜ਼ਿੰਦਗੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.